ਇਸ Cycle ਦੇ ਉੱਤੇ ਪੂਰੀ ਦੁਨੀਆ ਤੁਸੀਂ ਕਿਵੇਂ ਘੁੰਮ ਸਕਦੇ ਹੋ?
ਇਹ ਜੋ ਹੁੱਕ ਹੈ, ਇਹ ਆਸਟ੍ਰੇਲੀਆ ਤੋਂ ਮੰਗਵਾਈ ਹੋਈ ਹੈ, ਮੀਨਸ ਕਿ ਆਪਣੇ ਇੱਧਰ ਬਣਾਈ ਸੀਗੀ ਉਹ ਉਹ ਕਾਮਯਾਬ ਇਸੀ ਕਰਕੇ ਨਹੀਂ ਹੋਈ ਵੀ ਉਹ ਹਾਰਡ ਹੋ ਜਾਂਦਾ ਲੌਕ।
ਅੱਛਾ ਜੀ।
ਮੈਂ ਨਾ ਹੇਮਕੁੰਟ ਸਾਹਿਬ ਟੌਪ ਤੇ Cycle ਲੈ ਕੇ ਗਿਆ, ਮੈਂ ਇਸੀ ਕਰਕੇ ਇੰਨਾ ਹੌਸਲਾ ਲੈ ਲਿਆ ਵੀ ਇਹ ਜੋ ਬ੍ਰੇਕਾਂ ਇਹ ਹਾਈਡ੍ਰੋਲਿਕ ਹੈ, ਇਹ ਆਇਲ ਵਾਲੀ ਬ੍ਰੇਕ ਹੈ, ਨਹੀਂ ਜੋ ਡਿਸਕ ਬ੍ਰੇਕ ਆਉਂਦੀ ਉਹ ਵਾਇਰ ਵਾਲੀ ਆਉਂਦੀ।
ਹਾਂ
ਤੇ ਬਹੁਤ ਵੀਰ ਮੈਨੂੰ ਬੋਲੇ ਵੀ ਯਾਰ ਤੁਹਾਨੂੰ Cycle ਲੈ ਜਾਣ ਦੀ ਕਿਆ ਲੋੜ ਪੈ ਗਈ ਉੱਤੇ, ਵੀ ਪੈਦਲ ਜਾਇਆ ਤੂੰ, ਇਹ ਵਾਇਰਲ ਹੋਣਾ ਜਾਂਦਾ।
ਹਾਂਜੀ। ਹਾਂ, ਵੀ ਇਹ ਤਾਂ ਵਾਇਰਲ ਹੋਣਾ ਚਾਹੁੰਦਾ, ਇਹ ਸ਼ੋਸ਼ਾ ਕਰਦਾ ਹਨਾ।
ਜਦੋਂ ਆਪਾਂ ਨੇ ਆਫ ਰੋਡਿੰਗ ਕਰਨੀ ਆ, ਉਦੋਂ ਆਪਾਂ ਇਸ ਨੂੰ ਔਨ ਕਰ ਲਾਂਗੇ ਤਾਂ ਆਪਣੇ ਜਿਹੜੇ ਸ਼ੋਕਰ ਹੈ ਉਹ ਵਧੀਆ ਕੰਮ ਕਰਨਗੇ।
ਹਾਂਜੀ। ਹਾਂ, ਠੀਕ ਹੈ। ਟੌਨਿਕ ਵਗੈਰਾ ਲੈਂਦੇ ਆ ਕਿੱਦਾਂ?
ਨਹੀਂ, ਟੋਨਿਕ ਮੇਨ ਪੰਜੀਰੀ ਹੈ, ਪੰਜੀਰੀ ਤੋਂ ਉੱਤੇ ਕੁਛ ਨਹੀਂ ਹੈ ਆਪਾਂ ਨੂੰ।
ਅੱਛਾ ਜੀ, ਹੁਣ ਵੀ ਪੰਜੀਰੀ ਖਾਂਦੇ ਆ ਗਰਮੀਆਂ 'ਚ ਵੀ?
ਹਾਂਜੀ, ਤੇ ਹੁਣ ਵੀ ਮੈਂ ਲੈ ਕੇ ਜਾ ਰਿਹਾ। ਉੱਥੇ ਗਰਮੀ ਇੰਨੀ ਕੁ ਸੀਗੀ ਵੀ ਮੈਂ ਸ਼ਾਪ 'ਤੇ ਰੁਕਿਆ ਸੀਗਾ ਦੁੱਧ ਦਾ ਪੈਕਟ ਲੈਣ ਦੇ ਲਈ, ਖੜ੍ਹੇ ਖੜ੍ਹੇ ਟਾਇਰ ਦਾ ਪੰਚਰ ਹੋ ਗਿਆ ਸੀਗਾ, ਮੀਨਸ ਕਿ ਬਲਾਸਟ ਹੋ ਗਿਆ ਸੀਗਾ, ਇੰਨੀ ਕੁ ਗਰਮੀ ਸੀਗੀ ਉੱਥੇ।
ਅੱਛਾ। ਹਾਂ ਹਾਂ ਹਾਂ।
ਅਤੇ ਉਸ ਦੌਰਾਨ ਵੀ ਆਪਾਂ ਨੇ ਪੰਜੀਰੀ ਖਾਈ ਹੈ, ਕਿਉਂਕਿ ਜਿਹੜੀ ਆਪਾਂ ਡਾਈਟ ਖਾ ਰਹੇ ਹਾਂ ਨਾ, ਬਹੁਤ ਬੰਦੇ ਬੋਲਦੇ ਵੀ ਇਹ ਚੀਜ਼ਾਂ ਨਾਲ ਵਜਨ ਵੱਧਦਾ ਜਾਂ ਖਰਾਬ ਕਰਦੇ, ਲੂਜ ਮੋਸ਼ਨ ਲੱਗਦਾ ਹੈ।
ਪੰਜੀਰੀ ਖਾਈ ਹੈ। ਹਾਂ ਹਾਂ
ਮੇਨ ਹੁੰਦਾ ਵੀ ਜੋ ਤੁਸੀਂ ਡਾਈਟ ਖਾ ਰਹੇ ਹੋ ਉਸ ਨੂੰ ਡਾਈਜੈਸਟ ਕਰ ਰਹੇ ਹੋ ਨਹੀਂ ਕਰ ਰਹੇ ਹੋ, ਉਸ ਤੋਂ ਕੰਮ ਲੈ ਰਹੇ ਹੋ ਨਹੀਂ ਲੈ ਰਹੇ ਹੋ।
ਹਾਂ ਹਾਂ।
ਅਗਰ ਆਪਾਂ ਡਾਈਟ ਲੈਂਦੇ ਗਏ ਔਰ ਕੰਮ ਨਹੀਂ ਕਰਿਆ, ਉਹ ਬਾਡੀ 'ਚ ਫਰਮੈਂਟੇਸ਼ਨ ਹੋਏਗੀ, ਗਲਣੀ ਸੜਨੀ ਸਟਾਰਟ ਹੋ ਜਾਏਗੀ।
ਤੇ ਖਾ ਕੇ ਜੇ ਪੰਜੀਰੀਆਂ ਹੁਣ ਆਫਿਸਾਂ 'ਚ ਬੈਠਣਾ ਕੰਪਿਊਟਰਾਂ ਮੂਹਰੇ, ਫਿਰ ਕਿੱਥੇ ਪਚ ਜੂਗੀਆਂ?
ਨਹੀਂ, ਹੁਣ ਹੁਣ ਇੱਕ ਨਵਾਂ ਡਾਟਾ ਆਇਆ ਵੀ ਵਿਟਾਮਿਨ ਡੀ ਦੀ ਕਮੀ ਸਭ ਤੋਂ ਵੱਧ ਹੋ ਰਹੀ ਹੈ। ਇਸ Cycle ਦੇ ਵਿੱਚ ਪਲੱਸ ਪੁਆਇੰਟ ਇਹ ਹੈ ਵੀ ਇਸ ਨੂੰ ਪਾਨਾ ਲਗਾਉਣ ਦੀ ਲੋੜ ਨਹੀਂ ਹੈ।
ਅੱਛਾ।
ਇਹ ਕੁਇਕ ਰਿਲੀਜ਼ ਲੌਕ ਹੁੰਦਾ ਹੈ ਇਹ ਵਾਲਾ, ਇਸ ਨੂੰ ਤੁਸੀਂ ਹੱਥ ਨਾਲ ਖੋਲੋਗੇ ਟਾਇਰ ਬਾਹਰ ਆ ਜਾਏਗਾ।
ਅੱਛਾ,
ਇਹ ਦੋਨੋਂ ਕੁਇਕ ਰਿਲੀਜ਼ ਹੈ, ਅੱਗੇ ਵੀ ਪਿੱਛੇ ਵੀ। ਹਾਂ, ਹੁਣ ਬਣੇ ਬਣਾਏ ਪੈਂਚਰ ਆਉਣ ਲੱਗ ਗਏ, ਪੈਂਚਰ ਲੱਭਣ ਨੂੰ ਬਸ ਟਾਈਮ ਲੱਗਦਾ ਹੈ, ਲਗਾਉਣ ਨੂੰ ਟਾਈਮ
ਚੇਪੀ ਜੀ ਹੁੰਦੀ ਜਿਹੜੀ ਹੈ, ਫਿਰ ਲੱਭਦੇ ਕਿੱਦਾਂ ਤੁਸੀਂ? ਉਹੀ ਉਹੀ ਪੁਰਾਣਾ ਸਿਸਟਮ, ਪਾਣੀ 'ਚ ਪਾ ਕੇ ਉੱਦਾਂ ਲੱਭਦੇ ਕਿੱਦਾਂ?
ਨਹੀਂ। ਅਗਰ ਤਾਂ ਪਾਣੀ ਹੈ ਫਿਰ ਤਾਂ ਠੀਕ ਹੈ, ਜਿੱਦਾਂ ਰਾਜਸਥਾਨ 'ਚ ਪਾਣੀ ਨਹੀਂ ਹੈ ਕਿ ਇਸ ਦੇ ਨਾਲ ਹੀ ਲੌਕ ਹੋ ਗਿਆ, ਤੇ ਉਸ ਤੋਂ ਬਾਅਦ ਇਹ ਇੱਕ ਅਲੱਗ ਤੋਂ ਲੌਕ ਲਗਾਇਆ ਹੋਇਆ।
ਹਾਂ ਹਾਂ। ਹਾਂਜੀ। ਹਨਾ, ਹੁਣ ਤੁਸੀਂ ਦੱਸਿਆ ਵੀ ਮੇਰੇ ਨਾਲ ਮੇਰਾ ਇੱਕ Cycle ਸਾਥੀ ਸੀ, ਬੰਦਾ ਗੱਲਾਂ ਕਰਨ ਲੱਗ ਜਾਂਦਾ ਆਪਣੇ ਨਾਲ ਹੀ, ਹਨਾ, ਰੱਬ ਨਾਲ ਗੱਲਾਂ ਕਰਨ ਲੱਗ ਜਾਂਦਾ ਜਦੋਂ ਬੰਦਾ ਇਕੱਲਾ ਹੋਵੇ ਨਾ, ਕੋਈ ਡਿਸਟਰਬ ਕਰਨ ਵਾਲਾ ਨਾ ਹੋਵੇ, ਹਨਾ, ਉਹਨਾਂ ਨੂੰ ਜ਼ਿਆਦਾ ਆਉਂਦਾ, ਹਨਾ।
ਹੂੰ ਹਾਂਜੀ ਹਾਂਜੀ ਹੂੰ ਉਦੋਂ ਆਨੰਦ ਜ਼ਿਆਦਾ ਆਉਂਦਾ ਹੈ।
ਇਹ ਤੁਹਾਨੂੰ ਫੀਲ ਹੋਇਆ ਇਹ ਵੀ?
ਨਹੀਂ, ਇਹ ਸੱਚਾਈ ਹੈ।
ਹਾਂ।
ਕਦੀ ਵੀ ਯਾਤਰਾ ਕਰਨੀ ਨਾ ਇਕੱਲਿਆਂ ਕਰੋ। ਕੌਮੀ ਸਿੱਖ ਜਰਨੈਲ ਕਿਤਾਬ ਹੈ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਜੀ ਦੀ, ਉਹ ਮੈਂ ਆਪਣੇ ਨਾਲ ਲੈ ਕੇ ਜਾ ਰਿਹਾ।
ਅੱਛਾ ਜੀ। ਅੱਛਾ ਜੀ।
ਅਤੇ ਇੱਕ ਅਕਾਲੀ ਫੂਲਾ ਸਿੰਘ ਜੀ ਦੀ ਕਿਤਾਬ ਹੈ, ਉਹ ਮੈਂ ਆਪਣੇ ਨਾਲ ਲੈ ਕੇ ਜਾ ਰਿਹਾ।
ਅੱਛਾ ਜੀ।
ਇਹ ਮੈਂ ਡਿਕੈਥਲੋਨ ਤੋਂ ਲਏ ਸੀਗੇ, ਪੰਦਰਾਂ ਲੀਟਰ ਦੇ ਹੁੰਦੇ ਨੇ।
ਅੱਛਾ।
ਅਤੇ ਜਦੋਂ ਮੈਂ ਗੋਬਿੰਦ ਘਾਟ ਪਹੁੰਚਿਆ ਨਾ, ਤਾਂ ਮਨ ਅੰਦਰ ਆਇਆ ਵੀ ਇਸ ਦੇ ਨਾਲ ਆਪਾਂ ਨੇ ਬਹੁਤ ਬੜੇ ਸਫ਼ਰ ਕਰਨੇ ਅੱਗੇ, ਕਿਉਂਕਿ ਜਿਹੜੀ ਹੁਣ ਆਪਣੀ ਯਾਤਰਾ ਏ ਇਹ ਗੁਰਦੁਆਰਾ ਪੱਥਰ ਸਾਹਿਬ ਦੀ ਹੈ। ਇਸ ਤੋਂ ਬਾਅਦ ਆਪਣੀਆਂ ਉਦਾਸੀਆਂ ਸਟਾਰਟ ਹੋ ਜਾਣਗੀਆਂ ਗੁਰੂ ਨਾਨਕ ਦੇਵ ਜੀ ਦੀਆਂ ਇਸੀ Cycle ਦੇ ਉੱਤੇ। ਤਾਂ ਮੈਨੂੰ ਇਹ ਸੀਗਾ ਵੀ ਆਪਣੇ ਸਾਥੀ ਨੂੰ ਵੀ ਮੱਥਾ ਟਿਕਾਈਏ, ਇਹ ਇਸੀ ਕਰਕੇ ਮੈਂ ਉੱਪਰ ਲੈ ਕੇ ਗਿਆ।
ਅੱਛਾ ਜੀ। ਹਾਂ ਹਾਂ ਹਾਂ।
ਬਾਕੀ ਲੋਕ ਜੋ ਸੋਚਦੇ ਨੇ ਉਹ ਆਪਣੀ ਜਗ੍ਹਾ ਸਹੀ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਵਕਤ ਪੰਜਾਬ ਦੇ ਬਹੁਤ ਸੋਹਣੇ ਪਿੰਡ ਮਾਣਕਪੁਰ ਸ਼ਰੀਫ ਦੇ ਵਿੱਚ ਮੌਜੂਦ ਹਾਂ ਤੇ ਮੇਰੇ ਨਾਲ ਇਸ ਵਕਤ ਬਹੁਤ ਸਾਡਾ ਪਿਆਰਾ ਵੀਰ ਸਰਦਾਰ ਬਲਵਿੰਦਰ ਸਿੰਘ ਮੌਜੂਦ ਨੇ। ਤੁਸੀਂ ਵੇਖ ਵੀ ਰਹੇ ਹੋ Cycle ਇੱਥੇ ਮੌਜੂਦ ਹੈ ਤੇ Cycle ਦੇ ਪਿੱਛੇ ਇੱਕ ਕੈਰੀਅਰ ਵੀ ਸਪੈਸ਼ਲ ਬਣਵਾਇਆ ਹੋਇਆ।
ਤਿਆਰੀ ਹੋ ਰਹੀ ਹੈ ਹੁਣ ਲੇਹ ਲਦਾਖ ਜਾਣ ਦੀ। ਪੰਜਾਂ ਤਖਤਾਂ ਦੇ ਦਰਸ਼ਨ ਵੀਰ Cycle ਦੇ ਉੱਤੇ ਕਰਕੇ ਆ ਚੁੱਕਿਆ ਹੈ ਔਰ ਇਕੱਲਾ ਗਿਆ ਹੈ। ਤੇ ਹੁਣ ਤੁਸੀਂ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ, ਦੇਖੀ ਹੋਣੀ ਹੈ, ਸ਼੍ਰੀ ਹੇਮਕੁੰਟ ਸਾਹਿਬ ਦੀ, ਜਿੱਥੇ ਇੱਕ ਨੌਜਵਾਨ ਉਹਨਾਂ ਰਸਤਿਆਂ ਦੇ ਉੱਤੇ ਵੀ Cycle ਚਲਾ ਕੇ ਜਾ ਰਿਹਾ ਹੈ ਜਿਨ੍ਹਾਂ ਰਸਤਿਆਂ ਦੇ ਉੱਤੇ ਬੰਦਾ ਪੈਦਲ ਵੀ ਤੁਰਨਾ ਉਹਦੇ ਲਈ ਔਖਾ ਹੁੰਦਾ। ਮੇਰੇ ਨਾਲ ਬਲਵਿੰਦਰ ਸਿੰਘ ਵੀਰ ਮੌਜੂਦ ਨੇ। ਅੱਜ ਅਸੀਂ ਪੂਰੀ ਟੈਕਨੀਕਲ ਗੱਲਾਂ ਕਰਾਂਗੇ ਕਿਉਂਕਿ ਪੰਜਾਬ ਦੇ ਨੌਜਵਾਨਾਂ ਦੇ ਲਈ ਇਹ ਚੀਜ਼ਾਂ ਜਾਣਨੀਆਂ ਬੜੀਆਂ ਜ਼ਰੂਰੀ ਨੇ। ਜਿਹੜੇ ਨੌਜਵਾਨਾਂ ਨੂੰ ਸ਼ੌਂਕ ਹੁੰਦਾ ਹੈ ਘੁੰਮਣ ਦਾ, ਸਾਈਕਲਿੰਗ ਕਰਨ ਦਾ, ਤੇ Cycle ਦੇ ਉੱਤੇ ਪੂਰੀ ਦੁਨੀਆ ਤੁਸੀਂ ਕਿਵੇਂ ਘੁੰਮ ਸਕਦੇ ਹੋ। ਸਭ ਤੋਂ ਪਹਿਲਾਂ ਜੀ ਤੁਹਾਡਾ ਬਹੁਤ ਬਹੁਤ ਸਵਾਗਤ, ਤੁਸੀਂ ਸਮਾਂ ਦਿੱਤਾ, ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹਾਂਗੇ ਜਿਹੜਾ ਤੁਹਾਡਾ ਹੁਣ ਤੱਕ ਦਾ ਸਫ਼ਰ ਰਿਹਾ ਨਾ, ਪਹਿਲਾਂ ਤਾਂ ਬੰਦੇ ਨੂੰ ਇਹੀ ਹੁੰਦਾ ਕਿ ਮੇਰੇ ਨਾਲ ਮੇਰੇ ਯਾਰ ਦੋਸਤ ਹੋਣ ਜਦੋਂ ਮੈਂ ਕਿਤੇ ਘੁੰਮਣ ਜਾਵਾਂ, ਹਨਾ।
ਹਾਂਜੀ
ਇੱਕ ਤਾਂ ਪਹਿਲਾਂ ਬੰਦਾ ਦਾ ਇਕੱਲਾ ਨਿਕਲਣਾ ਹੀ ਬੰਦੇ ਲਈ ਬੜਾ ਔਖਾ ਹੁੰਦਾ, ਹਨਾ।
ਹਾਂਜੀ ਹਾਂਜੀ ਹਾਂਜੀ
ਇਹ ਕਿੱਦਾਂ ਜਰਨੀ ਸਟਾਰਟ ਹੋਈ ਤੇ ਫਿਰ ਸਾਨੂੰ ਟੈਕਨੀਕਲ ਚੀਜ਼ਾਂ, ਜਿਹੜੇ Gears ਨੇ, ਜਿਹੜੀ breaks ਨੇ, ਜਿਹੜੇ shockers ਨੇ ਔਰ ਸਪੈਸ਼ਲੀ ਜਿਹੜਾ ਕੈਰੀਅਰ ਹੈ, ਇਹ ਚੀਜ਼ਾਂ ਜਾਣਨੀਆਂ ਤੁਹਾਡੇ ਲਈ ਬੜੀਆਂ ਜ਼ਰੂਰੀਆਂ ਹੋਣਗੀਆਂ ਜਿਹੜੇ ਸਫ਼ਰ ਕਰਨਾ ਚਾਹੁੰਦੇ ਆ। ਸੋ ਵੀਰ ਜੀ, ਸਾਨੂੰ ਥੋੜਾ ਇੱਕ ਬਰੀਫ ਜਿਹਾ ਸਾਨੂੰ ਇੰਟਰੋਡਕਸ਼ਨ ਦਿਓ ਆਪਣੀ, ਤੁਹਾਡਾ ਸਫ਼ਰ ਕਿਵੇਂ ਸ਼ੁਰੂ ਹੋਇਆ?
ਜਿੱਦਾਂ ਤੁਸੀਂ ਗੱਲ ਕਰੀ ਵੀ ਹਰ ਇੱਕ ਬੰਦਾ ਆਪਣੇ ਫਰੈਂਡ ਸਰਕਲ ਨੂੰ ਨਾਲ ਲੈ ਕੇ ਜਾਂਦਾ ਜਿੱਥੇ ਵੀ ਘੁੰਮਣ ਜਾਂਦਾ ਹੈ।
ਹੂੰ
ਪਰ ਮੈਨੂੰ ਜਦੋਂ ਥੋੜ੍ਹੇ ਕਿਤਾਬਾਂ ਦੇ ਨਾਲ ਜੁੜੇ, ਗੁਰੂ ਮਹਾਰਾਜ ਦੇ ਥੋੜ੍ਹਾ ਲੜ ਲੱਗੇ, ਤਾਂ ਅੰਦਰ ਇੱਕ ਤਾਂਘ ਹੋਈ ਵੀ ਜਿਹੜੇ ਪੰਜ ਤਖਤ ਸਾਹਿਬਾਨ ਹੈ ਉਹਨਾਂ ਦੀ ਯਾਤਰਾ ਕੀਤੀ ਜਾਵੇ।
ਹੂੰ
ਤਾਂ ਉਸ ਤੋਂ ਬਾਅਦ ਇਹ ਪਲਾਨਿੰਗ ਹੋ ਗਈ, ਇਹ ਸਫ਼ਰ ਸਟਾਰਟ ਹੋ ਗਿਆ। ਮੈਂ ਇੰਨਾ ਲੰਬਾ ਸਫ਼ਰ ਨਹੀਂ ਸੋਚਿਆ ਸੀਗਾ, ਮੇਰੀ ਪਲਾਨਿੰਗ ਸੀਗੀ ਸਿਰਫ ਤਿੰਨ ਤੋਂ ਚਾਰ ਦਿਨ ਦੀ, ਤੇ ਉਹ ਗੁਰੂ ਮਹਾਰਾਜ ਦੀ ਕਿਰਪਾ ਹੋਈ, ਉਹ ਸਫ਼ਰ ਵੱਧਦਾ ਗਿਆ ਤੇ ਆਪਾਂ ਤਕਰੀਬਨ ਛਪੰਜਾ ਪਚਵੰਜਾ ਕੁ ਦਿਨ ਬਾਅਦ ਘਰ ਵਾਪਸ ਆ ਗਏ ਸੀਗੇ।
ਅੱਛਾ ਜੀ, ਅੱਛਾ ਜੀ। ਨਹੀਂ ਤੁਸੀਂ, ਅੱਛਾ, ਤਿੰਨ ਚਾਰ ਦਿਨ ਦੀ ਪਲੈਨਿੰਗ ਪਹਿਲਾਂ ਸੀਗੀ, ਇਦਾਂ ਸੀਗਾ ਕਿ ਸਟਾਰਟ ਤਿੰਨ ਚਾਰ ਦਿਨ ਸੋਚ ਕੇ ਗਏ ਸੀ, ਅੱਗੇ ਅੱਗੇ ਸਫ਼ਰ ਚੱਲਦਾ ਰਿਹਾ?
ਤਕਰੀਬਨ ਦੋ ਮਹੀਨੇ ਲੱਗ ਗਏ ਸੀਗੇ। ਹਾਂਜੀ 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 ਮੇਰਾ ਇਹ ਸੀਗਾ ਵੀ ਆਪਾਂ ਨੇ ਪਹਿਲੇ ਅਨੰਦਪੁਰ ਸਾਹਿਬ ਜਾਣਾ, ਫਿਰ ਅੰਮ੍ਰਿਤਸਰ ਦਰਬਾਰ ਸਾਹਿਬ, ਤੇ ਉਸ ਤੋਂ ਬਾਅਦ ਦਮਦਮਾ ਸਾਹਿਬ ਜਾਣਾ, ਉਸ ਤੋਂ ਬਾਅਦ ਘਰੇ ਵਾਪਸੀ ਸੀਗੀ।
ਅੱਛਾ ਜੀ।
ਪਰ ਉਹ ਗੁਰੂ ਮਹਾਰਾਜ ਦੀ ਇਹੀ ਜਿਹੀ ਕਿਰਪਾ ਹੋਈ ਵੀ ਉਸ ਤੋਂ ਬਾਅਦ ਆਪਾਂ ਨੂੰ ਕੁਛ ਰੱਬ ਰੂਪੀ ਵੀਰ ਮਿਲਣ ਲੱਗ ਗਏ, ਤੇ ਫਿਰ ਮਨ ਕਰੇ ਵੀ ਹਜ਼ੂਰ ਸਾਹਿਬ ਚੱਲਦੇ। ਹਜ਼ੂਰ ਸਾਹਿਬ ਤੋਂ ਜਾ ਕੇ ਫਿਰ ਮਨ ਕਰੇ ਵੀ ਹੁਣ ਘਰ ਤੋਂ ਨਿਕਲੇ ਹੋਏ ਆ, ਜੋ ਆਪਣਾ ਪੰਜਵਾਂ ਤਖਤ ਹੈ ਤਖਤ ਹਰਿਮੰਦਰ ਸ਼੍ਰੀ ਪਟਨਾ ਸਾਹਿਬ, ਵੀ ਆਪਾਂ ਉੱਥੇ ਵੀ ਦਰਸ਼ਨ ਕਰਾਂਦੇ।
ਹਾਂ ਹਾਂ। ਅੱਛਾ ਵੀਰ ਜੀ, ਹੁਣ ਨਾ ਸਾਨੂੰ ਟੈਕਨੀਕਲ ਚੀਜ਼ਾਂ ਜ਼ਰੂਰ ਦੱਸੋ।
ਹਾਂਜੀ, ਸਵੇਰ ਦੀ ਸਾਈਕਲਿੰਗ ਹੁੰਦੀ ਹੈ ਸਿਸਮਾ ਡੈਮ ਵਾਲੀ ਸਾਈਡ ਦੀ, ਕਿਉਂਕਿ ਨੇਚਰ ਹੈ ਆਪਣੇ ਲਾਗੇ, ਸਾਰਾ ਕੁਛ ਹੈ।
ਸਵੇ ਸਵੇਰੇ ਵੀ ਸਾਈਕਲਿੰਗ ਕਰਦੇ ਹੋ ਤੁਸੀਂ? ਹਾਂ। ਤੇ ਤਕਰੀਬਨ ਕਿੰਨੇ ਕੁ ਕਿਲੋਮੀਟਰ ਚੱਲਦੇ ਹੋ Cycle ਤੇ? ਸਾਈਕਲਿੰਗ ਕਿੰਨੀ ਹੁੰਦੀ ਹੈ ਦਿਨ 'ਚ?
ਜੋ ਮਾਰਨਿੰਗ ਸਾਈਕਲਿੰਗ ਹੁੰਦੀ ਹੈ ਉਹ ਹੁੰਦੀ ਤਕਰੀਬਨ ਦਸ ਤੋਂ ਬਾਈ ਕਿਲੋਮੀਟਰ, ਉਹਦੇ ਵਿੱਚ ਵਿੱਚ ਹੋ ਜਾਂਦੀ, ਤੇ ਜਿਹੜੀ ਸ਼ਾਮ ਦੀ ਹੁੰਦੀ ਹੈ ਉਹ ਹੋ ਜਾਂਦੀ ਤਕਰੀਬਨ ਚਾਲੀ ਤੋਂ ਪੰਤਾਲੀ ਕਿਲੋਮੀਟਰ ਦੀ, ਕਿਉਂਕਿ ਆਪਣੇ ਲਾਗੇ ਚੰਡੀਗੜ੍ਹ ਹੈ।
ਅੱਛਾ ਜੀ, ਠੀਕ ਹੈ। ਅੱਛਾ, ਇੰਨੇ ਜ਼ਿਆਦਾ ਬੰਦਿਆਂ ਦੇ ਪੱਟ ਫੁੱਲ ਜਾਂਦੇ ਆ?
ਨਹੀਂ, ਪਹਿਲੇ ਪਹਿਲੇ ਹੁੰਦਾ ਸੀਗਾ, ਜਦੋਂ ਸਟਾਰਟਿੰਗ ਦੇ ਵਿੱਚ Cycle ਚਲਾਉਣਾ ਸ਼ੁਰੂ ਕਰਿਆ ਸੀਗਾ ਉਦੋਂ ਪ੍ਰੋਬਲਮ ਆਉਂਦੀ ਸੀਗੀ, ਪਰ ਜਿੱਦਾਂ ਜਿੱਦਾਂ ਆਪਾਂ ਫਿਰ ਸਾਈਕਲਿੰਗ ਕਰਦੇ ਗਏ ਥੋੜ੍ਹਾ ਸਟੈਮਿਨਾ ਵੱਧਦਾ ਗਿਆ, ਥੋੜ੍ਹੀ ਟੈਕਨੀਕਲ ਚੀਜ਼ਾਂ ਦਾ ਪਤਾ ਚੱਲ ਗਿਆ, ਕਿਉਂਕਿ ਅਸੀਂ ਵੀ ਸਟਾਰਟਿੰਗ 'ਚ ਫਰੈਸ਼ਰ ਸੀਗੇ, ਤਾਂ ਹੌਲੀ ਹੌਲੀ ਫਿਰ ਸਾਈਕਲਿੰਗ ਦਾ ਪਤਾ ਲੱਗਣ ਲੱਗ ਗਿਆ।
ਹਾਂ। ਅੱਛਾ ਜੀ। ਹਾਂ ਹਾਂ
ਉਸ ਤੋਂ ਬਾਅਦ ਫਿਰ ਜੋ ਗੇਅਰ ਸ਼ਿਫਟਿੰਗ ਹੈ ਉਸ ਦਾ ਪਤਾ ਲੱਗਣਾ ਸਟਾਰਟ ਹੋ ਗਿਆ। ਹੁਣ ਇਹ ਹੈ ਵੀ ਦਿਨ ਦੇ ਵਿੱਚ ਆਪਾਂ ਡੇਢ ਸੌ ਤਕਰੀਬਨ ਇੱਕ ਸੌ ਅੱਸੀ ਕਿਲੋਮੀਟਰ ਤੱਕ ਮੈਂ ਕੱਢਿਆ ਹੋਇਆ ਹੈ। ਇਹ ਚੀਜ਼ ਹੋ ਜਾਂਦੀ ਹੈ।
ਇੰਨੇ ਬਾਈ, ਇੰਨੇ ਚ ਤਾਂ ਬੰਦੇ ਅੱਜ ਕੱਲ੍ਹ ਮੈਂ ਦੇਖਦਾ ਸਾਹ ਫੁੱਲ ਜਾਂਦੇ ਆ ਬੰਦਿਆਂ ਦੇ ਨਾ। ਤੁਸੀਂ ਖੁਰਾਕ ਕੀ ਫਿਰ ਕੋਈ ਸਪੈਸ਼ਲ ਕੋਈ ਡਾਈਟ ਹੁੰਦੀ ਆ ਜਿਹੜੀ ਤੁਸੀਂ ਲੈਂਦੇ ਆ?
ਨਹੀਂ, ਅਗਰ ਆਪਾਂ ਨੇ ਸਾਈਕਲਿੰਗ ਕਰਨੀ ਹੈ ਨਾ ਤਾਂ ਡਾਈਟ ਪਹਿਲੇ ਹੈ, ਸਾਈਕਲਿੰਗ ਬਾਅਦ ਦੇ ਵਿੱਚ ਹੈ।
ਹਾਂ ਹਾਂ।
ਅਗਰ ਆਪਾਂ ਪ੍ਰੋਪਰ ਡਾਈਟ ਲਵਾਂਗੇ, ਉਸ ਤੋਂ ਬਾਅਦ ਹੀ ਸਾਰਾ ਕੁਝ ਹੈ।
ਫਿਰ ਕੀ ਕੀ ਕੋਈ ਟੌਨਿਕ ਵਗੈਰਾ ਲੈਂਦੇ ਆ, ਕਿੱਦਾਂ?
ਨਹੀਂ, ਟੋਨਿਕ ਮੇਨ ਪੰਜੀਰੀ ਹੈ, ਪੰਜੀਰੀ ਤੋਂ ਉੱਤੇ ਕੁਝ ਨਹੀਂ ਹੈ ਆਪਾਂ ਨੂੰ।
ਅੱਛਾ ਜੀ, ਹੁਣ ਵੀ ਪੰਜੀਰੀ ਖਾਂਦੇ ਹੋ ਗਰਮੀਆਂ 'ਚ ਵੀ?
ਹਾਂਜੀ, ਤੇ ਹੁਣ ਵੀ ਮੈਂ ਲੈ ਕੇ ਜਾ ਰਿਹਾ।
ਪੰਜੀਰੀ ਹੈ ਆਪਣੇ ਨਾਲ?
ਹਾਂਜੀ, ਪੰਜੀਰੀ ਤੋਂ ਬਿਨਾਂ ਕੁਝ ਨਹੀਂ ਹੈ।
ਅੱਛਾ ਜੀ, ਹੁਣ ਘਰਦਿਆਂ ਨੇ ਕਿ- ਕਿਹਨੇ ਬਣਾਈ ਹੁਣ ਪੰਜੀਰੀ?
ਹਾਂਜੀ, ਨਹੀਂ, ਹੁਣ ਘਰਦਿਆਂ ਨੇ ਤਿਆਰ ਕਰਤੀ।
ਅੱਛਾ ਜੀ, ਮਾਤਾ ਜੀ ਨੇ ਹੈ।
ਹਾਂਜੀ, ਮਾਤਾ ਜੀ ਨੇ ਹੁਣੇ ਤਿਆਰ ਕਰੀ ਹੈ, ਮੈਂ ਤਾਂ ਹੀ ਥੋੜਾ ਲੇਟ ਹੋ ਗਿਆ
ਕਿਆ ਬਾਤ ਹੈ, ਕਿਆ ਬਾਤ ਹੈ ਯਾਰ। ਇਹ-
ਕਿਉਂਕਿ ਕੱਲ੍ਹ ਨੂੰ ਜਾਣਾ ਹੈ ਤਾਂ ਪਲਾਨਿੰਗ ਵਗੈਰਾ ਕਰ ਰਹੇ ਸੀਗੇ, ਬੈਗ ਪੈਕ ਕਰ ਰਹੇ ਸੀਗੇ। ਮੈਂ ਹੁਣ ਵੀ ਇੱਕ ਬੈਗ ਤਾਂ ਹੀ ਲੈ ਕੇ ਆਇਆ, ਥੋੜਾ ਬਾਰਿਸ਼ ਵਾਲਾ ਮਾਹੌਲ ਹੈ, ਉਹ ਫਿਰ ਕਵਰ ਕਰਨਾ ਥੋੜਾ ਔਖਾ ਹੋ ਜਾਏਗਾ।
ਅੱਛਾ ਜੀ। ਹੂੰ ਅੱਛਾ ਵੀਰ ਜੀ ਦੇ ਨਾ ਕੈਰੀਅਰ ਦੀ ਵੀ ਆਪਾਂ ਜ਼ਰੂਰ ਗੱਲ ਕਰਾਂਗੇ ਨਾ।
ਹਾਂਜੀ,
ਇਹ ਇਹ ਸਪੈਸ਼ਲ ਕੈਰੀਅਰ ਹੈ ਇੱਕ ਤਰੀਕੇ ਦਾ, ਇੱਥੇ ਸਪਰਿੰਗ ਲੱਗੇ ਹੋਏ ਆ ਤੇ ਜਦੋਂ ਵੀ ਸਾਈਕਲ ਦੇ ਨਾਲ ਜਦੋਂ ਮੋੜ ਘੇੜ ਵੀ ਆਣੇ ਆ ਤਾਂ ਕੋਈ ਪ੍ਰੋਬਲਮ ਨਹੀਂ ਆਊਗੀ।
ਇਸ ਦੇ ਦੋ ਲੌਕ ਨੇ।
ਅੱਛਾ ਜੀ।
ਹਾਂਜੀ, ਇੱਕ ਇਹ ਇਸ ਦੇ ਨਾਲ ਹੀ ਲੌਕ ਹੋ ਗਿਆ ਤੇ ਉਸ ਤੋਂ ਬਾਅਦ ਇਹ ਇੱਕ ਅਲੱਗ ਤੋਂ ਲੌਕ ਲਗਾਇਆ ਹੋਇਆ ਵੀ ਅਗਰ ਇੱਕ ਲੌਕ ਮਿਸ ਹੋ ਗਿਆ ਤਾਂ ਦੂਸਰੇ ਨਾਲ ਕੋਈ ਦਿੱਕਤ ਨਹੀਂ ਆਏਗੀ, ਇਹ ਸੇਫ ਰਹੇਗਾ।
ਹਾਂਜੀ।
ਜੋ ਵੀ ਲਗੇਜ ਵਗੈਰਾ ਹੋਏਗਾ ਆਪਣਾ, ਉਹ ਸਾਰਾ ਸੇਫ ਰਹੇਗਾ।
ਅੱਛਾ ਅੱਛਾ, ਠੀਕ ਹੈ। ਪਰ ਇਹ ਇਹ ਤੁਸੀਂ ਪਹਿਲਾਂ ਲੈ ਕੇ ਗਏ ਸੀ? ਪਹਿਲਾਂ ਤਾਂ ਸੀਗਾ ਨਹੀਂ ਨਾ ਤੁਹਾਡੇ ਕੋਲ ਪਹਿਲਾਂ?
ਨਹੀਂ, ਪਹਿਲੇ ਸਿਰਫ ਸਾਈਕਲ ਦੇ ਉੱਤੇ ਸਮਾਨ ਲੋਡ ਹੁੰਦਾ ਸੀਗਾ।
ਹੂੰ ਹੂੰ ਹੂੰ।
ਇਹ ਜੋ ਪੰਦਰਾਂ ਪੰਦਰਾਂ ਲੀਟਰ ਵਾਲੇ ਦੋਨੋਂ ਸਾਈਡ ਬੈਗ ਹੁੰਦੇ ਸੀਗੇ ਤੇ ਇੱਕ ਦਸ ਲੀਟਰ ਵਾਲਾ ਬੈਗ ਉੱਤੇ ਹੁੰਦਾ ਸੀਗਾ।
ਠੀਕ ਹੈ।
ਉਸ ਤੋਂ ਬਾਅਦ ਫਰੰਟ ਦੇ ਹੈਂਡਲ ਦੇ ਉੱਤੇ ਬੈਗ ਆਉਂਦਾ ਸੀਗਾ, ਉਸ ਤੋਂ ਬਾਅਦ ਫਰੇਮ ਦੇ ਉੱਤੇ ਬੈਗ ਆਉਂਦਾ ਸੀਗਾ।
ਠੀਕ ਹੈ। ਹੂੰ ਹੂੰ ਹੂੰ।
ਤਕਰੀਬਨ ਮੇਰੇ ਕੋਲੇ,
ਅੱਛਾ, ਤੁਸੀਂ ਤੁਸੀਂ ਮੈਨੂੰ ਇੱਕ, ਸੌਰੀ ਮੈਂ ਤੁਹਾਨੂੰ ਰੋਕਿਆ, ਤੁਸੀਂ ਮੈਨੂੰ ਦੱਸ ਰਹੇ ਸੀਗੇ ਕਿ weight ਦਾ ਵੀ ਇੱਕ ਆਪਣਾ ਹਿਸਾਬ ਰੱਖਣਾ ਪੈਂਦਾ ਹੈ, ਵੀ ਇਹ ਨਹੀਂ ਵੀ ਦੋਨੋਂ ਸਾਈਡ ਜੇ ਬਰਾਬਰ ਵੀ ਕਰ ਲਈਏ ਤਾਂ ਵੀ ਪ੍ਰੋਬਲਮ ਆਉਂਦੀ ਹੈ।
ਹਾਂਜੀ ਹਾਂਜੀ, ਤਾਂ ਵੀ ਪ੍ਰੋਬਲਮ ਆਉਂਦੀ ਹੈ।
ਅੱਛਾ।
ਮੀਨਸ ਕਿ weight ਵਾਲਾ ਇਹ ਸਾਈਕਲਿੰਗ ਦੇ ਵਿੱਚ ਨਾ ਅਗਰ ਕੋਈ ਵੀ ਚੀਜ਼ ਕੈਰੀ ਕਰਨੀ ਹੈ ਤਾਂ ਮੇਰਾ ਸੀਨ ਇਹ ਵੀ ਉਸਦਾ weight check ਕਰਦਾ ਪਹਿਲੇ ਵੀ ਕਿੰਨਾ weight ਹੈ।
ਹਾਂ ਹਾਂ। ਅੱਛਾ।
ਹੁਣ ਨਾਲ ਆਪਾਂ ਸਲੀਪਿੰਗ ਬੈਗ ਲੈ ਕੇ ਜਾ ਰਹੇ ਹਾਂ।
ਹਾਂ ਹਾਂ।
ਹੁਣ ਤੱਕ ਦੀ ਯਾਤਰਾ ਜਿੰਨੀ ਵੀ ਆਪਾਂ ਨੇ ਕੀਤੀ ਹੈ ਉਹ ਸਾਰੀ ਪਲੇਨ ਏਰੀਆ ਤੇ ਕੀਤੀ। ਹੇਮਕੁੰਟ ਸਾਹਿਬ ਵੀ ਗਏ, ਉੱਥੇ ਵੀ ਇੰਨੀ ਠੰਡ ਨਹੀਂ ਸੀਗੀ। ਪਰ ਜਿਹੜਾ ਹੁਣ ਵਾਲਾ ਟੈਂਪਰੇਚਰ ਹੈ ਉਹ ਮਾਈਨਸ ਪੰਜ ਮਾਈਨਸ ਦਸ ਆਪਾਂ ਨੂੰ ਨਾਰਮਲ ਮਿਲੇਗਾ ਤੇ ਰਾਤ ਨੂੰ ਮਾਈਨਸ ਪੰਦਰਾਂ ਤੱਕ ਹੋ ਜਾਂਦਾ।
ਠੀਕ ਹੈ।
ਤੇ ਜਿਹੜਾ ਸਲੀਪਿੰਗ ਬੈਗ ਮੈਨੂੰ ਮਿਲ ਰਿਹਾ ਸੀਗਾ ਉਹ ਸੀਗਾ ਮੈਨੂੰ ਚਾਰ ਕਿਲੋ ਦਾ, ਤਾਂ ਮੈਂ ਸਭ ਤੋਂ ਛੋਟੇ ਵਾਲਾ ਲਿਆ ਏ।
ਹੂੰ ਹੂੰ ਹੂੰ। ਅੱਛਾ।
ਹੈ ਤਾਂ ਉਹ ਮਾਈਨਸ ਦਸ ਡਿਗਰੀ ਵਾਲਾ ਹੈ, ਫੈਰੀਓਨ ਦਾ ਸਲੀਪਿੰਗ ਬੈਗ ਹੈ, ਉਹ ਕੰਮ ਕਰਦਾ ਮਾਈਨਸ ਦਸ ਤੱਕ।
ਅੱਛਾ। ਅੱਛਾ ਜੀ।
ਉਸ ਦਾ ਜੋ weight ਹੈ ਉਹ ਅੱਠ ਸੌ ਚਾਲੀ ਗ੍ਰਾਮ ਹੈ, ਇੱਕ ਕਿਲੋ ਤੋਂ ਵੀ ਡਾਊਨ ਹੈ।
ਅੱਛਾ। ਅੱਛਾ ਜੀ।
ਮੀਨਸ ਕਿ ਸਾਈਕਲਿੰਗ ਦੇ ਵਿੱਚ ਇਹ ਹੈ ਜਿੰਨਾ ਆਪਾਂ ਲਗੇਜ ਘੱਟ ਕੈਰੀ ਕਰਾਂਗੇ ਉਨਾ ਆਨੰਦ ਆਏਗਾ।
ਉਹਨਾਂ ਆਨੰਦ ਆਏਗਾ, ਹਾਂ।
ਤੇ ਜਿਹੜੀ ਇਹ ਚੀਜ਼ ਬਣਾਈ ਹੋਈ ਹੈ ਇਸ ਦੇ ਉੱਤੇ ਤੁਸੀਂ ਤਕਰੀਬਨ ਪੰਜਾਹ ਕਿਲੋ ਤੱਕ ਜੋ weight ਆ ਉਹ ਕੈਰੀ ਕਰ ਸਕਦੇ ਹੋ। ਔਰ ਇਸ ਦਾ ਪਲੱਸ ਪੁਆਇੰਟ ਇਹ ਹੈ, ਇਹ ਸਾਈਕਲ ਦੇ ਹੈਂਡਲ ਦੇ ਵਿੱਚ ਵਿੱਚ ਰਹੇਗੀ।
ਅੱਛਾ ਅੱਛਾ।
ਤੁਸੀਂ ਟ੍ਰੈਫਿਕ ਦੇ ਵਿੱਚ ਜਾ ਰਹੇ ਹੋ, ਐਦਾਂ ਨਹੀਂ ਪਿੱਛੋਂ ਝੋਲ ਮਾਰੇਗੀ ਇਹ, ਕਿਉਂਕਿ ਇਸ ਦੇ ਵਿੱਚ ਪਲੱਸ ਪੁਆਇੰਟ ਇਹ ਹੈ, ਇਸ ਦਾ ਜੋ ਲੌਕ ਹੈ ਨਾ, ਇਸ ਦੇ ਵਿੱਚ ਸਪਰਿੰਗ ਹੈ।
ਹਾਂ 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 ਹਾਂ।
ਤੁਸੀਂ ਹੈਂਡਲ ਦੀ ਥੋੜੀ ਜਿਹੀ ਮੂਵਮੈਂਟ ਕਰੋਗੇ, ਉਹ ਨਾਲ ਦੀ ਨਾਲ ਮੂਵਮੈਂਟ ਕਰੇਗਾ। ਹੁਣ ਵੀ ਟਾਇਰ ਘੁੰਮ ਰਿਹਾ ਉਸਦੇ।
ਇਸ ਲਈ ਥੋੜ੍ਹੀ ਵੀ ਮੂਵਮੈਂਟ ਕਰੋਗੇ, ਉਸ ਦੇ ਉੱਤੇ ਅਸਰ ਪਏਗਾ।
ਹਾਂ ਹਾਂ
ਔਰ ਇਸ ਦੇ ਨਾਲ ਹੋਏਗਾ ਕਿ ਵੀ ਕਈ ਵਾਰ ਹੁੰਦਾ ਨਾ, ਆਪਾਂ ਦੇਸੀ ਬਣਾ ਲੈਂਦੇ, ਉਹ ਦੇਸੀ ਬਣ ਤਾਂ ਵਧੀਆ ਜਾਂਦੀ, ਬਣਾਈ ਆਪਾਂ ਨੇ ਇੱਧਰ ਹੀ ਹੈ।
ਹਾਂ।
ਇਹ ਜੋ ਮਾਡਲ ਕਾਪੀ ਕਰਿਆ ਗਿਆ, ਇਹ ਸਾਰਾ ਆਸਟ੍ਰੇਲੀਆ ਦਾ ਹੈ। ਇਹ ਜੋ ਹੁੱਕ ਹੈ, ਇਹ ਆਸਟ੍ਰੇਲੀਆ ਤੋਂ ਮੰਗਵਾਈ ਹੋਈ ਹੈ।
ਅੱਛਾ ਜੀ।
ਮੀਨਸ ਕਿ ਆਪਣੇ ਇੱਧਰ ਬਣਾਈ ਸੀਗੀ ਉਹ, ਉਹ ਕਾਮਯਾਬ ਇਸੀ ਕਰਕੇ ਨਹੀਂ ਹੋਈ ਵੀ ਉਹ ਹਾਰਡ ਹੋ ਜਾਂਦਾ ਲੌਕ, ਲੌਕ ਹਾਰਡ ਹੋ ਗਿਆ, ਉਹ ਪਿੱਛੋਂ ਘੁੰਮ ਜਾਂਦੀ, ਕਈ ਵਾਰ ਪਿੱਛੋਂ ਝੋਲ ਮਾਰਦੀ ਹੈ, ਸਾਈਕਲ ਦਾ ਬੈਲੈਂਸ ਵਿਗੜ ਜਾਂਦਾ, ਟ੍ਰੈਫਿਕ ਦੇ ਵਿੱਚ ਦਿੱਕਤ ਆਉਂਦੀ ਸੀ।
ਅੱਛਾ ਜੀ। ਹਾਂ ਹਾਂ ਹਾਂ, ਸਹੀ ਹੈ।
ਪਰ ਇਹ ਲੌਕ ਕਰਕੇ ਈਜ਼ੀ ਚੱਲ ਰਿਹਾ, ਸਹੀ ਚੱਲ ਰਿਹਾ।
ਹਾਂ, ਤੁਸੀਂ ਮੈਨੂੰ ਉਸ ਦਿਨ ਵੀ ਦਿਖਾਈ ਸੀ, ਇਹ ਕਾਫੀ ਫਲੈਕਸੀਬਲ ਹੈ ਇਹ ਚੀਜ਼ ਨਾ।
ਹਾਂ, ਇਹ ਚੀਜ਼ ਫਲੈਕਸੀਬਲ ਹੈ, ਇਸੀ ਕਰਕੇ ਇਹ ਚੀਜ਼ ਕਾਮਯਾਬ ਹੈ।
ਹੂੰ, ਔਰ ਇਹ ਤੇ ਪੰਜਾਹ ਕਿਲੋ ਲੋਡ ਆ ਸਕਦਾ।
ਆਰਾਮ ਨਾਲ, ਆਰਾਮ ਨਾਲ।
ਤੇ ਵੀਰੇ, ਜਦੋਂ ਹੁਣ ਤੁਸੀਂ ਸਾਈਕਲਿੰਗ ਕਰਨੀ ਹੈ, ਲੇਹ ਲਦਾਖ ਜਾਣਾ ਹੈ ਹਨਾ, ਸਾਈਕਲਿੰਗ ਦੇ ਦੌਰਾਨ ਵੀ ਜਿੱਦਾਂ ਹੁਣ ਤੁਸੀਂ ਬੋਟਲ ਰੱਖੀ ਹੋਈ ਹੈ ਇੱਥੇ, ਕਿ ਬੋਟਲ ਦੇ ਵਿੱਚ ਕੁਝ, ਜਿੱਦਾਂ ਹੁਣ ਅਸੀਂ ਜਿਮ ਵਾਲੇ ਮੁੰਡੇ ਦੇਖਦੇ ਆ ਪਾਊਡਰ ਪੂਡਰ ਪਾਉਂਦੇ ਹੁੰਦੇ ਆ, ਤੁਸੀਂ ਵੀ ਕੁਝ ਪਾਉਂਦੇ ਆ?
ਹਾਂਜੀ ਹਾਂਜੀ ਹਾਂਜੀ। ਨਹੀਂ, ਇਸ ਇਸ ਦੇ ਵਿੱਚ ਮੈਂ ਜਾਂ ਤਾਂ ਨਿੰਬੂ ਪਾਣੀ ਪਾਊਂਗਾ, ਅਗਰ ਨਿੰਬੂ ਪਾਣੀ ਨਹੀਂ ਹੈ ਤਾਂ ਓ ਆਰ ਐਸ ਤਾਂ ਪੱਕਾ ਹੀ ਹੈ।
ਅੱਛਾ। ਅੱਛਾ।
ਮੀਨਸ ਕਿ ਇੱਕ ਦਿਨ ਦੇ ਵਿੱਚ ਇੱਕ ਪਾਊਚ ਓ ਆਰ ਐਸ ਦਾ ਹੋ ਜਾਂਦਾ। ਓ ਆਰ ਐਸ ਜ਼ਰੂਰੀ ਹੈ ਕਿਉਂਕਿ ਸਾਈਕਲਿੰਗ ਦੇ ਵਿੱਚ ਪਸੀਨਾ ਜ਼ਿਆਦਾ ਆਉਂਦਾ ਹੈ।
ਅੱਛਾ, ਠੀਕ ਹੈ। ਹਾਂ, ਇਲੈਕਟ੍ਰੋਲਾਈਟ ਨਿਕਲਦੇ ਰਹਿੰਦੇ ਹਨਾ ਸਾਡੀ ਬੋਡੀ ਚੋਂ।
ਹਾਂ, ਉਹ ਪਸੀਨਾ ਜ਼ਿਆਦਾ ਆਉਂਦਾ, ਉਹ ਚੀਜ਼ਾਂ ਇਸੇ ਕਰਕੇ ਜ਼ਰੂਰੀ ਹੈ। ਫਿਰ ਆਪਾਂ ਓ ਆਰ ਐਸ ਕੈਰੀ ਕਰਦੇ ਨਾਲ, ਉਸ ਤੋਂ ਬਾਅਦ ਜੋ ਨਿੰਬੂ ਵਗੈਰਾ ਹੈ, ਲੈਮਨ ਹੈ, ਉਹ ਕੈਰੀ ਕਰਦੇ ਨਾਲ।
ਹੂੰ, ਠੀਕ ਹੈ। ਅੱਛਾ, ਸਾਨੂੰ ਇਹ ਨਾ ਤੁਸੀਂ ਬ੍ਰੇਕਸ ਦਾ ਦੱਸ ਰਹੇ ਸੀਗੇ, ਇਹ ਬ੍ਰੇਕਸ ਵੀ ਤੁਹਾਡੀ ਹਾਈਡ੍ਰੋਲਿਕ ਨੇ ਹਨਾ?
ਹਾਂਜੀ, ਜੋ ਸਾਈਕਲ ਹੈ ਨਾ, ਇਹ ਤਿੰਨ ਕੈਟਾਗਰੀ 'ਚ ਆਉਂਦੇ ਨੇ।
ਅੱਛਾ।
ਸਭ ਤੋਂ ਪਹਿਲੇ ਆ ਜਾਂਦੇ ਜੋ ਰੋਡ ਬਾਈਕ ਹੁੰਦੀਆਂ ਨੇ, ਉਹਨਾਂ ਦੀ ਉਹ ਟਾਇਰ ਹੈ ਉਹ ਬਿਲਕੁਲ ਬਰੀਕ ਹੁੰਦੇ, ਉਹ ਪ੍ਰੋਫੈਸ਼ਨਲ ਆ ਜਾਂਦੇ, ਉਹ ਪਲੇਨ ਏਰੀਏ 'ਤੇ ਸਪੀਡ ਫੜਦੇ ਨੇ, ਉਸ ਦੀ ਸਪੀਡ ਪੰਜਾਹ ਤੋਂ ਸੱਠ ਕਿਲੋਮੀਟਰ ਆਰਾਮ ਨਾਲ ਜਾਂਦੀ ਹੈ।
ਠੀਕ ਹੈ। ਠੀਕ ਹੈ।
ਅਤੇ ਉਸ ਤੋਂ ਬਾਅਦ ਆ ਜਾਂਦੇ ਨੇ ਐਮ ਟੀ ਵੀ। ਇਹ ਐਮ ਟੀ ਵੀ ਸਾਈਕਲ ਹੈ, ਇਸ ਨੂੰ ਚਾਹੇ ਪਲੇਨ ਏਰੀਏ 'ਤੇ ਚਲਾ ਲਓ, ਚਾਹੇ ਇਸ ਨੂੰ ਉੱਬੜ ਖਾਬੜ ਚਲਾ ਲਓ, ਆਫ ਰੋਡਿੰਗ ਜਿੰਨੀ ਮਰਜ਼ੀ ਕਰ ਲਓ, ਟ੍ਰੇਲ ਜਿੰਨੀ ਮਰਜ਼ੀ ਕਰ ਲਓ, ਇਹ ਸਕਸੈਸਫੁਲ ਹੈ ਕਿਉਂਕਿ ਇਸ ਦੇ ਵਿੱਚ ਸ਼ੋਕਰ ਆ ਜਾਂਦੇ ਆਪਾਂ ਨੂੰ, ਟਾਇਰ ਥੋੜ੍ਹਾ ਉਸ ਤੋਂ ਚੌੜਾ ਆ ਜਾਂਦਾ।
ਅੱਛਾ ਜੀ। ਹਾਂ ਹਾਂ
ਇੱਕ ਹਾਈਬ੍ਰਿਡ ਆਉਂਦੇ ਨੇ, ਹਾਈਬ੍ਰਿਡ ਦਾ ਸੀਨ ਇਹ ਹੈ ਵੀ ਉਹ ਟੁੱਟੇ ਰੋਡ 'ਤੇ ਘੱਟ ਚੱਲਦਾ, ਇੰਨਾ ਸਕਸੈਸਫੁਲ ਨਹੀਂ ਹੈ, ਚੱਲ ਜਾਂਦਾ ਪਰ ਉਹ ਇੰਨਾ ਸਕਸੈਸਫੁਲ ਨਹੀਂ ਹੈ, ਉਸ 'ਤੇ ਜ਼ੋਰ ਘੱਟ ਲੱਗਦਾ।
ਹਾਂ। ਅੱਛਾ।
ਪਰ ਅਗਰ ਆਪਾਂ ਕਿਤੇ ਟੂਰਿੰਗ ਕਰ ਰਹੇ ਹਾਂ, ਅਗਰ ਤਾਂ ਪਲੇਨ ਰੋਡ ਹੈ ਫਿਰ ਉਹ ਸਕਸੈਸਫੁਲ ਹੈ, ਪਰ ਵਿੱਚ ਅਗਰ ਥੋੜ੍ਹਾ ਜਿਹਾ ਵੀ ਰੋਡ ਟੁੱਟਿਆ ਵਾ ਆ ਗਿਆ ਤਾਂ ਉਹ ਟਾਇਰਾਂ 'ਤੇ ਦਿੱਕਤ ਆ ਜਾਏਗੀ।
ਅੱਛਾ। ਹਾਂ ਹਾਂ ਹਾਂ।
ਐਮ ਟੀ ਵੀ ਦਾ ਇਹ ਐਮ ਟੀ ਵੀ ਨੂੰ ਜਿੱਥੇ ਮਰਜ਼ੀ ਲੈ ਜਾਓ, ਪਲੇਨ ਏਰੀਏ ਦੇ ਵਿੱਚ ਲੈ ਜਾਓ, ਹਿੱਲੀ ਏਰੀਏ ਦੇ ਉੱਤੇ ਲੈ ਜਾਓ।
ਹੂੰ
ਮੀਨਸ ਕਿ ਹੇਮਕੁੰਟ ਸਾਹਿਬ ਨੂੰ ਮੈਨੂੰ ਬਹੁਤ ਵਧੀਆ ਰਿਸਪੌਂਸ ਰਿਹਾ ਇਹਦਾ।
ਹੂੰ।
ਪੰਦਰਾਂ ਹਜ਼ਾਰ ਦੋ ਸੌ ਫੁੱਟ ਦੀ ਹਾਈਟ 'ਤੇ ਸਾਈਕਲ ਚਲਾਉਣਾ ਮੇਰੇ ਲਈ ਇੱਕ ਬਹੁਤ ਮਾਣ ਵਾਲੀ ਗੱਲ ਸੀਗੀ, ਠੀਕ ਹੈ ਨਾ।
ਹਾਂ ਹਾਂ
ਗੁਰੂ ਮਹਾਰਾਜ ਨੇ ਕਿਰਪਾ ਕਰੀ ਵੀ ਆਪਾਂ ਇੰਨੇ ਜੋਗੇ ਨਹੀਂ ਸੀਗੇ। ਅਤੇ ਪਲੱਸ ਪਲੱਸ ਪੁਆਇੰਟ ਰਿਹਾ ਸਾਈਕਲ ਦਾ।
ਹਾਂ, ਮੈਂ ਮੈਂ ਪੁੱਛਣਾ ਸੀਗਾ ਤੁਹਾਨੂੰ। ਹਾਂ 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 ਹਾਂ
ਸਾਈਕਲ ਮੈਂ ਇਸੀ ਕਰਕੇ ਇੰਨਾ ਹੌਸਲਾ ਲੈ ਲਿਆ ਵੀ ਇਹ ਜੋ ਬ੍ਰੇਕਾਂ ਇਹ ਹਾਈਡ੍ਰੋਲਿਕ ਹੈ, ਇਹ ਆਇਲ ਵਾਲੀ ਬ੍ਰੇਕ ਹੈ, ਨਹੀਂ ਜੋ ਡਿਸਕ ਬ੍ਰੇਕ ਆਉਂਦੀ ਉਹ ਵਾਇਰ ਵਾਲੀ ਆਉਂਦੀ ਹੈ, ਠੀਕ ਹੈ ਨਾ।
ਹਾਂ। ਵਾਇਰ ਵਾਲੀ, ਹਾਂ, ਮਕੈਨੀਕਲ ਹੁੰਦੀ ਆ।
ਉਸ ਤੋਂ ਬਾਅਦ ਇੱਕ ਇੱਕ ਵੀ ਵਾਲੀ ਆ ਜਾਂਦੀ ਹੈ, ਇਹ ਹਾਈਡ੍ਰੋਲਿਕ ਹੈ, ਆਇਲ ਵਾਲੀ ਬ੍ਰੇਕ ਹੈ, ਇਹ ਕਦੀ ਵੀ ਮਿਸ ਨਹੀਂ ਮਾਰੇਗੀ।
ਹੂੰ ਹਾਂ।
ਜੋ
ਔਰ ਔਰ ਇਹ ਵੀ ਤੁਹਾਡੇ ਸ਼ੌਕਰ ਵੀ ਹਾਈਡ੍ਰੋਲਿਕ ਨੇ ਨਾ?
ਹਾਂ, ਇਹ ਜੋ ਸ਼ੋਕਰ ਇਹ ਵੀ ਹਾਈਡ੍ਰੋਲਿਕ ਹੈ। ਅਗਰ ਆਪਾਂ ਆਫ ਰੋਡਿੰਗ ਕਰ ਰਹੇ ਹਾਂ ਫਿਰ ਇਹ ਆਪਾਂ ਓਪਨ ਕਰ ਸਕਦੇ ਹਾਂ, ਅਗਰ ਆਪਾਂ ਪਲੇਨ ਏਰੀਆ 'ਤੇ ਜਾ ਰਹੇ ਹਾਂ ਤਾਂ ਆਪਾਂ ਇਹਨਾਂ ਨੂੰ ਕਲੋਜ਼ ਕਰ ਸਕਦੇ ਹਾਂ।
ਹਾਂ। ਅੱਛਾ। ਅੱਛਾ, ਇਹ ਵੀ ਹੈਗਾ ਜੀ,
ਕਲੋਜ਼ ਦੇ ਵਿੱਚ ਇਹ ਹੈ ਫਿਰ ਇਹ ਜੋ ਆਪਣਾ ਪ੍ਰੈਸ਼ਰ ਹੈ ਨਾ ਉਹ ਇਸ 'ਤੇ ਰਿਲੀਜ਼ ਨਹੀਂ ਹੋਏਗਾ।
ਹਾਰਡ ਹੋ ਜਾਏਗਾ ਹੈ। ਅੱਛਾ ਜੀ।
ਇਸ ਦੇ ਨਾਲ ਇਹ ਹੈ ਵੀ ਆਪਾਂ ਰੋਡ 'ਤੇ ਵਧੀਆ ਚੱਲ ਸਕਦੇ ਹਾਂ।
ਅੱਛਾ ਅੱਛਾ ਅੱਛਾ, ਇਹ ਇਹ ਦੁਬਾਰਾ ਦਿਖਾਏ ਆਪਣਾ ਕੋਲ ਕਲੋਜ਼ ਆਇਓ ਜੀ, ਇਹ ਇਹਦਾ ਦੁਬਾਰਾ ਦੱਸਿਓ।
ਹਾਂਜੀ, ਇਹ ਜਦੋਂ ਆਪਾਂ ਨੇ ਆਫ ਰੋਡਿੰਗ ਕਰਨੀ ਹੈ, ਉਦੋਂ ਆਪਾਂ ਇਸ ਨੂੰ ਔਨ ਕਰ ਲਾਂਗੇ ਤਾਂ ਆਪਣੇ ਜਿਹੜੇ ਸ਼ੋਕਰ ਹੈ ਉਹ ਵਧੀਆ ਕੰਮ ਕਰਨਗੇ।
ਹਾਂਜੀ, ਠੀਕ ਹੈ, ਠੀਕ ਹੈ।
ਜਦੋਂ ਆਪਾਂ ਨੇ ਪਲੇਨ ਦੇ ਉੱਤੇ ਜਾਣਾ ਹੈ ਤਾਂ ਉਸ ਤੋਂ ਬਾਅਦ ਇਹਨੂੰ ਲੌਕ ਕਰ ਲਓ, ਇਹ ਹਾਰਡ ਹੋ ਜਾਏਗਾ।
ਹੂੰ,
ਜਿੰਨਾ ਵੀ ਆਪਾਂ ਇਸ 'ਤੇ ਜ਼ੋਰ ਲਗਾਵਾਂਗੇ ਉਹ ਪ੍ਰੈਸ਼ਰ ਇਸ 'ਤੇ ਰਿਲੀਜ਼ ਨਹੀਂ ਹੋਏਗਾ, ਆਪਣੀ ਸਪੀਡ ਵਧੇਗੀ। ਅਤੇ ਉਸ ਤੋਂ ਬਾਅਦ ਇਸ ਸਾਈਡ ਇਹ ਰੀਲੋਡ ਵਾਲਾ ਆ ਜਾਂਦਾ, ਤੁਸੀਂ ਆਪਣੇ weight ਦੇ ਅਕੋਰਡਿੰਗ ਇਸ ਨੂੰ ਐਡਜਸਟ ਕਰ ਸਕਦੇ ਹੋ ਵੀ ਕਿੰਨੇ ਦੇ ਤੁਸੀਂ ਸ਼ੋਕਰ ਵਰਕਿੰਗ ਕਰਨੇ ਆ।
ਸਹੀ ਹੈ, ਸਹੀ ਹੈ। ਅੱਛਾ, ਇਹ ਵੀ ਐਡਜਸਟ ਹੋ ਜਾਂਦਾ?
ਹਾਂਜੀ, ਇਹ ਵੀ ਹੋ ਜਾਂਦਾ।
ਅੱਛਾ ਜੀ। ਇਹ ਫਿਰ ਇਸ ਇਹ Cycle ਆਈ ਕਿੰਨੀ ਦੀ ਸੀਗੀ?
ਅਤੇ ਉਸ ਤੋਂ ਇਹ Cycle 'ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ, ਉੱਦਾਂ ਤਾਂ ਇਹ ਵੀ ਪੰਜਾਹ ਤੋਂ ਉੱਤੇ ਆ, ਬਵੰਜਾ ਕੁ ਹਜ਼ਾਰ ਦੀ Cycle ਸੀਗੀ।
ਹਾਂ। ਅੱਛਾ ਜੀ, ਇੰਨੇ ਦਾ ਤਾਂ ਅੱਜ ਕੱਲ੍ਹ ਮੋਟਰਸਾਈਕਲ ਆਇਆ ਹੁੰਦਾ।
ਹਾਂਜੀ, ਅਤੇ ਉਸ ਤੋਂ ਬਾਅਦ ਗੁਰੂ ਮਹਾਰਾਜ ਦੀ ਕਿਰਪਾ ਹੋਈ, ਜਿਸ ਵੀਰ ਕੋਲੇ ਆਪਾਂ Cycle ਲੈਣ ਗਏ ਸੀਗੇ ਉਹ ਵੀ ਥੋੜ੍ਹਾ ਗੁਰਸਿੱਖੀ ਨਾਲ ਜੁੜਿਆ ਹੋਇਆ, ਅਤੇ ਉਸ ਵੀਰ ਨੂੰ ਪਤਾ ਚੱਲਿਆ ਵੀ ਇਸਨੇ ਯਾਤਰਾ ਕਰਨੀ ਹੈ, ਅਤੇ ਜਦੋਂ ਡਿਸਕਾਊਂਟ ਲੱਗਿਆ ਉਸਨੇ ਮੈਨੂੰ ਕਾਲ ਕਰਤੀ ਅਤੇ ਆਪਾਂ ਨੂੰ ਫਿਫਟੀ ਪਰਸੈਂਟ 'ਤੇ ਮਿਲ ਗਿਆ ਸੀਗਾ।
ਹਾਂ। ਅੱਛਾ ਜੀ। ਹਾਂ। ਅੱਛਾ ਜੀ, ਕਿਆ ਬਾਤ ਹੈ, ਚਲੋ ਉਹਨਾਂ ਦਾ ਵੀ ਧੰਨਵਾਦ ਹੈ।
ਹਾਂਜੀ ਹਾਂਜੀ
ਪੁਰਾਣੇ ਸਮੇਂ ਦੇ ਵਿੱਚ ਨਾ ਸਿੰਘਾਂ ਕੋਲ ਘੋੜੇ ਹੁੰਦੇ ਸੀ ਤੇ ਸਿੰਘ ਉਹਨਾਂ ਨੂੰ ਜਾਨ ਭਾਈ ਕਹਿੰਦੇ ਸੀ, ਹਨਾ, ਵੀ ਇਹਨੇ ਮੈਨੂੰ ਆਪਣੇ ਸਫ਼ਰ ਤੇ ਮੰਜ਼ਿਲ ਤੇ ਪਹੁੰਚਾਇਆ, ਇਹ ਸਾਥੀ ਆ ਮੇਰਾ ਨਾ।
ਹਾਂਜੀ ਹਾਂਜੀ
ਹੁਣ ਜਿੱਦਾਂ ਤੁਸੀਂ ਇਕੱਲੇ ਸਫ਼ਰ ਕਰਦੇ ਆ, ਨਾ ਤੁਹਾਡੇ ਕੋਲ ਘਰ ਦਾ ਹੁੰਦਾ ਕੋਈ, ਨਾ ਤੁਹਾਡਾ ਕੋਈ ਦੋਸਤ ਹੁੰਦਾ, ਤੁਹਾਡੇ ਨਾਲ ਸਿਰਫ ਤੁਹਾਡਾ Cycle ਆ, ਹਨਾ?
ਹਾਂਜੀ ਹਾਂਜੀ ਸਭ ਤੋਂ ਬੜਾ ਸਾਥੀ ਇਹੀ ਹੈ। ਮੈਂ ਨਾ ਹੇਮਕੁੰਟ ਸਾਹਿਬ ਟੌਪ 'ਤੇ Cycle ਲੈ ਕੇ ਗਿਆ ਦਰਬਾਰ ਸਾਹਿਬ ਦੇ ਸੱਚਖੰਡ ਦੇ ਉੱਤੇ, ਅਤੇ ਬਹੁਤ ਵੀਰ ਮੈਨੂੰ ਬੋਲੇ ਵੀ ਯਾਰ ਤੈਨੂੰ Cycle ਲੈ ਜਾਣ ਦੀ ਕਿਆ ਲੋੜ ਪੈ ਗਈ ਉੱਤੇ, ਵੀ ਪੈਦਲ ਜਾਇਆ ਤੂੰ, ਅਗਰ ਤੂੰ ਦਰਸ਼ਨ ਹੀ ਕਰਨੇ ਆ,
ਹਾਂ। ਹਾਂਜੀ। ਹਾਂ ਹਾਂ, ਕਈ ਇਹ ਵੀ ਕਹਿੰਦੇ ਆ ਵੀ ਇਹ ਤਾਂ ਸ਼- ਹਨਾ, ਇੱਕ ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਹਾਂ, ਵੀ ਇਹ ਤਾਂ ਵਾਇਰਲ ਹੋਣਾ ਚਾਹੁੰਦਾ, ਇਹ ਸ਼ੋਸ਼ਾ ਕਰਦਾ, ਹਨਾ।
ਵੀ ਇਹ ਵਾਇਰਲ ਹੋਣਾ ਚਾਹੁੰਦਾ। ਹਾਂ, ਮੈਨੂੰ ਬੜੇ ਵੀਰ ਮਿਲੇ ਅਤੇ ਮੈਂ ਉੱਥੇ ਚੁੱਪ ਰਿਹਾ, ਕਿਉਂਕਿ ਉਹ ਜਿਹੜੀ ਯਾਤਰਾ ਸੀਗੀ ਉਹ ਥੋੜ੍ਹੀ ਧਾਰਮਿਕ ਸੀਗੀ ਆਪਣੀ, ਠੀਕ ਆ ਨਾ, ਉਹ ਥੋੜ੍ਹੀ ਅੰਦਰ ਦੀ ਯਾਤਰਾ ਸੀਗੀ ਅਤੇ ਉੱਥੇ ਮੇਰਾ ਜਾਪ ਚੱਲਦਾ ਸੀਗਾ, ਮੈਂ ਬੜਾ ਘੱਟ ਬੋਲਿਆ ਯਾਤਰਾ ਯਾਤਰਾ ਦੌਰਾਨ।
ਹਾਂ। ਹਾਂ। ਹਾਂਜੀ। ਹਾਂ। ਠੀਕ ਹੈ।
ਅਤੇ ਮੈਂ ਦਰਸ਼ਕਾਂ ਨੂੰ ਤੁਹਾਡੇ ਥਰੂ ਦੱਸਣਾ ਚਾਹੁੰਦਾ ਵੀ ਸਫ਼ਰ ਦੇ ਵਿੱਚ ਸਭ ਤੋਂ ਬੜਾ ਸਾਥੀ ਇਹੀ ਹੈ, ਇਹਦੇ ਨਾਲ ਹੀ ਆਪਾਂ ਨੇ ਗੱਲਾਂ ਬਾਤਾਂ ਕੀਤੀਆਂ। ਅਤੇ ਜਦੋਂ ਮੈਂ ਗੋਬਿੰਦ ਘਾਟ ਪਹੁੰਚਿਆ ਨਾ ਤਾਂ ਮਨ ਅੰਦਰ ਆਇਆ ਵੀ ਇਸ ਦੇ ਨਾਲ ਆਪਾਂ ਨੇ ਬਹੁਤ ਬੜੇ ਸਫ਼ਰ ਕਰਨੇ ਅੱਗੇ, ਕਿਉਂਕਿ ਜਿਹੜੀ ਹੁਣ ਆਪਣੀ ਯਾਤਰਾ ਏ ਇਹ ਗੁਰਦੁਆਰਾ ਪੱਥਰ ਸਾਹਿਬ ਦੀ ਹੈ। ਇਸ ਤੋਂ ਬਾਅਦ ਆਪਣੀਆਂ ਉਦਾਸੀਆਂ ਸਟਾਰਟ ਹੋ ਜਾਣਗੀਆਂ ਗੁਰੂ ਨਾਨਕ ਦੇਵ ਜੀ ਦੀਆਂ ਇਸੀ Cycle ਦੇ ਉੱਤੇ। ਤਾਂ ਮੈਨੂੰ ਇਹ ਸੀਗਾ ਵੀ ਆਪਣੇ ਸਾਥੀ ਨੂੰ ਵੀ ਮੱਥਾ ਟਿਕਾਈਏ, ਇਹ ਇਸੀ ਕਰਕੇ ਮੈਂ ਉੱਪਰ ਲੈ ਕੇ ਗਿਆ।
ਅੱਛਾ ਜੀ। ਹਾਂ ਹਾਂ ਹਾਂ
ਬਾਕੀ ਲੋਕ ਜੋ ਸੋਚਦੇ ਨੇ ਉਹ ਆਪਣੀ ਜਗ੍ਹਾ ਸਹੀ ਨੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਬੰਦਾ ਵਾਇਰਲ ਹੋਣਾ ਚਾਹੁੰਦਾ ਹੈ, ਪਰ ਮੈਂ ਵਾਇਰਲ ਹੋਣਾ ਚਾਹੁੰਦਾ ਏ ਵੀ ਗੁਰੂ ਮਹਾਰਾਜ ਦੇ ਲੜ ਲੱਗ ਕੇ, ਵੀ ਮੈਨੂੰ ਦੇਖ ਕੇ ਕੋਈ ਹੋਰ ਵਾਇਰਲ ਹੋਣੇ ਬਾਰੇ ਸੋਚੇ ਵੀ ਅਗਰ ਐਦਾਂ ਗੁਰੂ ਦੇ ਲੜ ਲੱਗ ਕੇ ਵੀ ਬੰਦਾ ਵਾਇਰਲ ਹੋ ਸਕਦਾ ਤਾਂ ਆਪਾਂ ਨੂੰ ਕੱਪੜੇ ਖੋਲ੍ਹਣ ਦੀ ਲੋੜ ਨਹੀਂ ਹੈ, ਆਪਾਂ ਗੁਰੂ ਦੇ ਲੜ ਲੱਗ ਕੇ ਹੀ ਵਾਇਰਲ ਹੋ ਸਕਦੇ ਹਾਂ।
ਹਾਂ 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 ਹਾਂ, ਸਹੀ ਗੱਲ ਹੈ। ਬਿਲਕੁਲ ਜੀ, ਬਿਲਕੁਲ।
ਹਾਂਜੀ
ਅੱਛਾ, ਇਹ ਚੀਜ਼ ਮੈਨੂੰ ਦੱਸੋ, ਤੁਸੀਂ ਉੱਥੇ ਜਾ ਰਹੇ ਸੀ, ਮੈਂ ਦੇਖ ਰਿਹਾ ਸੀ Cycle ਚਲਾ ਰਹੇ ਸੀ, ਹਨਾ, ਉਹਨਾਂ ਰਸਤਿਆਂ ਦੇ ਉੱਤੇ ਵੀ, ਇੱਥੇ ਜਿੱਥੇ ਮੁਸ਼ਕਿਲ ਤੋਂ ਮੁਸ਼ਕਿਲ, ਮੈਂ ਕਹੂੰਗਾ ਜਿੱਥੇ ਬਿਲਕੁਲ ਸੱਤਰ ਅੱਸੀ ਡਿਗਰੀ ਦੀ ਆ ਗਈ ਸੀ ਢਲਾਣ, ਉੱਥੇ ਤੁਸੀਂ ਫਿਰ ਪੈਦਲ ਚੱਲੇ ਹੋ, ਹਨਾ?
ਹਾਂਜੀ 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 ਉਹ ਟੋਟਲੀ ਸਿੱਧੀ ਹੋ ਗਈ ਸੀਗੀ।
ਹਾਂ ਹਾਂ ਹਾਂ
ਉਸ ਦੇ ਵਿੱਚ ਇਹ ਹੈ ਵੀ ਅਗਰ ਸੰਗਤ ਨਾ ਹੁੰਦੀ, ਖੱਚਰ ਵਗੈਰਾ ਨਾ ਹੁੰਦੇ, ਤਾਂ ਆਪਾਂ ਨੇ ਚੜ੍ਹ ਕੇ ਜਾਣਾ ਸੀਗਾ।
ਹਾਂ ਹਾਂ ਹਾਂ।
ਜਿੱਥੇ ਸਟੈਪ ਆਉਂਦੇ ਸੀਗੇ ਉੱਥੇ ਆਪਾਂ ਤੋਰ ਲੈਂਦੇ ਸੀਗੇ, ਉੱਥੇ ਚੱਕ ਕੇ ਲੈ ਜਾਣਾ ਪੈਂਦਾ ਸੀਗਾ।
ਹਾਂਜੀ ਹਾਂਜੀ। ਉਹ ਤਾਂ ਹਾਂ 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 ਹਾਂ
ਵਾਪਸੀ ਦੇ ਉੱਤੇ ਨਾ ਆਪਾਂ ਤਕਰੀਬਨ ਸਾਢੇ ਚਾਰ ਵਜੇ ਵਾਪਸ ਆਏ ਸੀਗੇ, ਉਸ ਟਾਈਮ ਉਹ ਟਰੈਕ ਸਾਰਾ ਖਾਲੀ ਸੀਗਾ, ਫਿਰ ਆਪਾਂ ਉੱਤੇ ਬੈਠ ਕੇ ਆਏ।
ਹਾਂ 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 ਹਾਂ, ਉੱਤੇ ਮੈਂ ਦੇਖ ਰਿਹਾ ਸੀ ਤੁਹਾਡੀ ਵੀਡੀਓ, ਉਹਦੇ ਵਿੱਚ ਵੀ ਹੈਗੀ ਹੈ।
ਹਾਂਜੀ
ਫਿਰ ਇਹ ਜਿਹੜਾ ਕਿਉਂਕਿ ਆਮ ਬੰਦਾ ਹੁੰਦਾ ਹੈ, ਆਪਾਂ ਸਾਰੇ ਇੱਥੇ ਰਹਿੰਦੇ ਆ ਨਾ, ਪਲੇਨ ਏਰੀਆਸ 'ਚ ਰਹਿੰਦੇ ਆ, ਪਹਾੜਾਂ ਦਾ ਨਾ ਇੱਕ ਆਪਣਾ ਐਟਮੋਸਫੇਅਰ ਹੁੰਦਾ ਹਨਾ, ਕਈ ਵਾਰ ਬੰਦਾ ਘਬਰਾ ਵੀ ਜਾਂਦਾ ਹਨਾ।
ਹਾਂਜੀ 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 ਹਾਂਜੀ। ਹੂੰ
ਇਹ ਇਹੋ ਜਿਹੇ ਮਾਹੌਲ ਦੇ ਵਿੱਚ ਫਿਰ ਤੁਸੀਂ ਤੁਹਾਨੂੰ ਵੀ ਹੋਇਆ ਸੀ ਵੀ ਕੁਛ?
ਨਹੀਂ, ਮੇਰੀ ਕੁਛ ਪ੍ਰੈਕਟਿਸ ਹੀ ਇੱਦਾਂ ਦੀ ਸੀਗੀ।
ਅੱਛਾ, ਹਾਂ, ਤੁਸੀਂ ਦੱਸਿਆ ਤੁਸੀਂ ਕਰਦੇ ਰਹੇ ਹੋ ਇੱਧਰ ਵੀ।
ਸਾਡੀ ਮਾਰਨਿੰਗ ਜੋ ਰਾਈਡ ਹੁੰਦੀ ਹੈ ਨਾ, ਅਸੀਂ ਇੱਥੋਂ ਜਾਂਦੇ ਮਿਰਜ਼ਾਪੁਰ ਡੈਮ, ਇੱਥੋਂ ਪੈਂਦਾ ਤਕਰੀਬਨ ਅੱਠ ਕਿਲੋਮੀਟਰ।
ਅੱਛਾ।
ਮਿਰਜ਼ਾਪੁਰ ਡੈਮ ਤੋਂ ਜਿਹੜਾ ਸਿਸਮਾ ਡੈਮ ਵਾਲਾ ਰਸਤਾ ਹੈ, ਉਹ ਸਾਰੀ ਟਰੇਲ ਹੈ, ਸਾਰਾ ਪਹਾੜੀ ਇਲਾਕਾ ਹੈ।
ਹਾਂ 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 ਹਾਂ।
ਉੱਥੇ ਰਸਤਾ ਬਿਲਕੁਲ ਛੋਟਾ ਜਿਹਾ ਹੈ, ਉੱਥੇ ਗਿਰ ਵੀ ਲਏ ਅਸੀਂ। ਵੀ ਜੋ ਵੀ ਆਪਾਂ ਨੇ ਪ੍ਰੈਕਟਿਸ ਦੇ ਵਿੱਚ ਕਰ ਲਿਆ, ਉਹ ਆਪਣੇ ਕੰਮ ਆਇਆ।
ਅੱਛਾ, ਵੀ ਜੋ ਗਿਰਨਾ ਉੱਠਣਾ ਸੀਗਾ ਵੀ ਇੱਥੇ ਕਰ ਲਿਆ, ਇੱਥੇ ਕੋਟਾ ਪੂਰਾ ਹੋ ਗਿਆ ਉਹਦਾ।
ਹਾਂ, ਉਹ ਉਹ ਕੋਟਾ ਪੂਰਾ ਹੋ ਗਿਆ ਵਾ। ਉਸ ਤੋਂ ਬਾਅਦ ਫਿਰ ਸਵੇਰੇ ਅਰਦਾਸ ਕਰਕੇ, ਪਾਠ ਕਰਕੇ, ਗੁਰੂ ਮਹਾਰਾਜ ਨੂੰ ਯਾਦ ਕਰਕੇ ਫਿਰ ਸਫ਼ਰ ਸਟਾਰਟ ਕਰਦੇ ਸੀਗੇ। ਅਤੇ ਰਸਤੇ ਵਿੱਚ ਇਸੇ ਕਰਕੇ ਮੈਨੂੰ ਲੱਗਦਾ ਕੋਈ ਦਿੱਕਤ ਨਹੀਂ ਆਈ ਹੈ।
ਅੱਛਾ, ਮੈਨੂੰ ਉਹਦੇ ਬਾਰੇ ਦੱਸੋ, ਜਿੱਦਾਂ ਹੁਣ ਤੁਸੀਂ ਜਾਂਦੇ ਆ ਹਨਾ, ਤੁਸੀਂ ਤਾਂ ਇਹ ਤਾਂ ਦੱਸਿਆ ਸੀ ਪੰਜੀਰੀ ਨਾਲ ਰੱਖੀ ਹੋਈ ਹੈ ਨਾ, ਹੋਰ ਵੀ ਕੁਛ ਨਾਲ ਹੁੰਦਾ ਤੁਹਾਡੇ?
ਹਾਂਜੀ ਹਾਂਜੀ। ਜ਼ਿਆਦਾ ਫਰੂਟ ਹੁੰਦੇ ਨੇ ਅਤੇ ਮੈਂ ਸਫ਼ਰ ਦੌਰਾਨ ਰੋਟੀ ਬੜੀ ਘੱਟ ਖਾਂਦਾ ਹੈ।
ਅੱਛਾ। ਅੱਛਾ।
ਹੈਵੀ ਮੀਨਸ ਕਿ ਰੋਟੀ ਵਾਲਾ ਸੀਨ ਇਹ ਹੈ ਵੀ ਆਪਾਂ ਨੂੰ ਪਿੰਡ ਵਾਲਿਆਂ ਨੂੰ ਆਦਤ ਹੈ ਵੀ ਰੋਟੀ ਖਾਣ ਤੋਂ ਬਾਅਦ ਚਾਹ ਪੀਣੀ ਹੈ। ਉਹ ਚਾਹ ਕਿਉਂ ਪੀਣੀ ਹੈ?
ਹਾਂ ਹਾਂ।
ਕਿਉਂਕਿ ਰੋਟੀ ਖਾ ਕੇ ਨੀਂਦ ਆਉਂਦੀ ਹੈ।
ਅੱਛਾ, ਠੀਕ ਹੈ।
ਮੇਰਾ ਬਹੁਤ ਬੰਦੇ ਬੋਲਦੇ ਵੀ ਡਾਈਟ ਲੈ ਕੇ ਐਨਰਜੀ ਮਿਲਦੀ ਹੈ ਵੀ ਰੋਟੀ ਖਾ ਕੇ।
ਹਾਂ ਹਾਂ, ਇੱਕ ਮਿੰਟ, ਇੱਕ ਇੱਕ ਮਿੰਟ।
ਬਹੁਤ ਵੀਰ ਬੋਲਦੇ ਨੇ ਵੀ ਰੋਟੀ ਖਾ ਕੇ ਐਨਰਜੀ ਮਿਲਦੀ ਹੈ, ਤਾਂ ਮੇਰੇ ਨਾਲ ਇਹ ਹੁੰਦਾ ਅਗਰ ਮੈਂ ਰੋਟੀ ਖਾ ਲਾਂ, ਨੀਂਦ ਆਉਣ ਲੱਗ ਜਾਂਦੀ। ਤਾਂ ਮੈਂ ਸਫ਼ਰ ਦੌਰਾਨ ਦਿਨ ਦੇ ਵਿੱਚ ਰੋਟੀ ਨਹੀਂ ਖਾਂਦਾ, ਰਾਤ ਨੂੰ ਖਾਵਾਂਗਾ। ਦਿਨ ਦੇ ਵਿੱਚ ਆਪਣੀ ਪੰਜੀਰੀ ਚੱਲਦੀ ਹੈ, ਉਸ ਤੋਂ ਬਾਅਦ ਆਪਣਾ ਓ ਆਰ ਐਸ ਹੋ ਗਿਆ, ਉਸ ਤੋਂ ਬਾਅਦ ਫਰੂਟ ਵਗੈਰਾ ਹੋ ਗਏ ਅਤੇ ਡਰਾਈ ਫਰੂਟ ਵੀ ਆਪਣੇ ਕੋਲੇ ਹੁੰਦੇ।
ਤੇ ਰੋਟੀ ਰਾਤ ਨੂੰ ਖਾਣੀ ਹੈ।
ਰੋਟੀ ਰਾਤ ਨੂੰ ਖਾਣੀ।
ਮੈਂ ਨਾ ਵੈਸੇ ਤੁਸੀਂ ਇਹ ਗੱਲ ਹੁਣ ਜ਼ਿਕਰ ਕੀਤਾ ਇਹਦਾ, ਮੈਂ ਕਾਫੀ ਸਾਲ ਪਹਿਲਾਂ ਜਿਹੜੇ ਬਾਜ਼ੀਆਂ ਨਹੀਂ ਪਾਉਂਦੇ ਵੀਰ ਪੰਜਾਬ ਤੋਂ ਆਏ ਹੋਏ ਸੀ, ਤੇ ਮੈਂ ਉਹਨਾਂ ਦਾ ਇੰਟਰਵਿਊ ਕੀਤਾ ਸੀ।
ਹਾਂਜੀ ਹਾਂਜੀ
ਉਹ ਕਾਫੀ ਉਹਨਾਂ ਦੇ ਬਜ਼ੁਰਗ ਵੀ ਬਾਜ਼ੀਆਂ ਪਾਉਂਦੇ ਸੀ।
ਹਾਂਜੀ ਹਾਂਜੀ।
ਉਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਜਿਸ ਦਿਨ ਅਸੀਂ ਬਾਜ਼ੀ ਪਾਣੀ ਹੁੰਦੀ ਹੈ ਨਾ, ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਤੁਸੀਂ ਕੀ ਖਾਣ ਦਾ ਕਿੱਦਾਂ ਕਰਦੇ ਹੋ?
ਹੂੰ ਹੂੰ ਹੂੰ
ਉਹ ਕਹਿੰਦੇ ਵੀ ਜਿਸ ਦਿਨ ਅਸੀਂ ਬਾਜ਼ੀ ਪਾਣੀ ਹੁੰਦੀ ਹੈ ਨਾ, ਜ਼ਿਆਦਾ ਉਸ ਦਿਨ ਅਸੀਂ ਰੋਟੀ ਖਾਂਦੇ ਨਹੀਂ, ਜੇ ਖਾਣੀ ਵੀ ਪੈ ਜੇ ਅਸੀਂ ਬਹੁਤ ਘੱਟ ਰੋਟੀ, ਦੋ ਕੁ ਰੋਟੀਆਂ ਖਾਵਾਂਗੇ, ਕਿਉਂਕਿ ਕਹਿੰਦੇ ਜਿਹੜੀ ਰੋਟੀ ਹੈ ਨਾ ਉਹ ਸਾਨੂੰ ਥੱਲੇ ਨੂੰ ਖਿੱਚਦੀ ਹੈ।
ਹਾਂ ਹਾਂਜੀ। ਹਾਂ, ਰੋਟੀ ਦੇ ਨਾਲ ਨੀਂਦ ਬਹੁਤ ਆਉਂਦੀ ਹੈ।
ਹਾਂ, ਕਈ ਵਾਰ ਅਸੀਂ ਜ਼ਰੂਰਤ ਸਵਾਦ ਸਵਾਦ ਦੇ ਚੱਕਰ 'ਚ ਜ਼ਿਆਦਾ ਖਾ ਲੈਂਦੇ ਨਾ।
ਵੀ ਜਿਹੜੀ ਆਕਸੀਜਨ ਜਿਹੜੀ ਆਕਸੀਜਨ ਆਪਣੇ ਬ੍ਰੇਨ ਨੂੰ ਜਾਣੀ ਹੈ ਨਾ, ਉਹ ਫਿਰ ਪੇਟ ਨੂੰ ਜਾਣੀ ਸਟਾਰਟ ਹੋ ਜਾਂਦੀ ਹੈ।
ਹਾਂ ਹਾਂ।
ਤਾਂ ਇਹਦੇ ਵਿੱਚ ਇਹ ਸੀਨ ਹੁੰਦਾ ਹੈ। ਅਗਰ ਆਪਾਂ ਮੇਰਾ ਜੋ ਮੇਨ ਹੁੰਦਾ ਉਹ ਇਹ ਹੁੰਦਾ ਵੀ ਯਾਤਰਾ ਦੌਰਾਨ ਵੱਧ ਤੋਂ ਵੱਧ ਜੋ ਐਨਰਜੀ ਉਹ ਫੈਟ ਤੋਂ ਲਈ ਜਾਵੇ, ਆਇਲ ਤੋਂ ਲਈ ਜਾਵੇ, ਤਾਂ ਦੇਸੀ ਘੀ ਵਾਲਾ ਸੀਨ ਫਿਰ ਜ਼ਿਆਦਾ ਚੱਲਦਾ ਹੈ।
ਹੂੰ। ਹਾਂ, ਸਹੀ ਹੈ, ਸੋ ਸੋਲਿਡ ਹੁੰਦਾ ਨਾ ਉਹ।
ਇਹ ਇਹ ਸੀਨ ਹੋ ਜਾਂਦਾ। ਹਾਂ, ਔਰ ਇਹ ਬਹੁਤ ਬੰਦੇ ਬੋਲਦੇ ਵੀ ਦੇਸੀ ਘੀ ਪਚਦਾ ਨਹੀਂ ਹੈ, ਉਸਦੀ ਡੋਜ਼ ਹੌਲੀ ਹੌਲੀ ਵਧਾਉਣੀ ਪੈਂਦੀ ਹੈ।
ਅੱਛਾ, ਮੈਨੂੰ ਇਹ ਤਾਂ ਦੱਸੋ, ਸੱਚ ਵਿੱਚ ਗੱਲ ਰਹਿ ਗਈ ਸੀ, ਤੁਸੀਂ ਦੇਸੀ ਘਿਓ ਦਾ ਨਾਮ ਲਿਆ, ਪੰਜੀਰੀ ਤੁਸੀਂ ਹੁਣ ਵੀ ਲੈ ਕੇ ਚੱਲੇ ਹੋ, ਹੁਣ ਉੱਥੇ ਤਾਂ ਚਲੋ ਸਰਦੀ ਹੋਣੀ ਹੈ, ਤੁਸੀਂ ਇੱਥੇ ਵੀ ਖਾਂਦੇ ਹੋ ਪੰਜੀਰੀ ਗਰਮੀਆਂ ਦੇ ਮੌਸਮ 'ਚ ਵੀ?
ਹਾਂਜੀ ਹਾਂਜੀ ਹਾਂਜੀ। ਜਦੋਂ ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਸਟਾਰਟ ਕਰੀ ਸੀਗੀ, ਉਹ ਆਪਾਂ ਨੇ ਨਵੰਬਰ ਮਹੀਨੇ 'ਚ ਸਟਾਰਟ ਕਰੀ ਸੀਗੀ। ਉਸ ਟਾਈਮ ਥੋੜ੍ਹੀ ਠੰਡ ਵਧਣੀ ਸ਼ੁਰੂ ਹੋਈ ਸੀਗੀ, ਸਟਾਰਟਿੰਗ ਸੀਗੀ। ਪਰ ਜਦੋਂ ਆਪਾਂ ਰਾਜਸਥਾਨ 'ਚ ਗਏ, ਉੱਥੇ ਪੂਰੀ ਗਰਮੀ ਸੀਗੀ।
ਹਾਂ ਹਾਂ ਹਾਂ। ਗਰਮੀ ਸੀ, ਹਾਂ ਹਾਂ।
ਉੱਥੇ ਗਰਮੀ ਇੰਨੀ ਕੁ ਸੀਗੀ ਵੀ ਮੈਂ ਸ਼ੋਪ 'ਤੇ ਰੁਕਿਆ ਸੀਗਾ ਦੁੱਧ ਦਾ ਪੈਕਟ ਲੈਣ ਦੇ ਲਈ, ਖੜ੍ਹੇ ਖੜ੍ਹੇ ਟਾਇਰ ਦਾ ਪੰਚਰ ਹੋ ਗਿਆ ਸੀਗਾ, ਮੀਨਸ ਕਿ ਬਲਾਸਟ ਹੋ ਗਿਆ ਸੀਗਾ।
ਅੱਛਾ।
ਇੰਨੀ ਕੁ ਗਰਮੀ ਸੀਗੀ ਉੱਥੇ।
ਹਾਂ ਹਾਂ ਹਾਂ।
ਅਤੇ ਉਸ ਦੌਰਾਨ ਵੀ ਆਪਾਂ ਨੇ ਪੰਜੀਰੀ ਖਾਈ ਹੈ, ਕਿਉਂਕਿ ਜਿਹੜੀ ਆਪਾਂ ਡਾਈਟ ਖਾ ਰਹੇ ਹਾਂ ਨਾ, ਬਹੁਤ ਬੰਦੇ ਬੋਲਦੇ ਵੀ ਇਹ ਚੀਜ਼ਾਂ ਨਾਲ ਵਜਨ ਵੱਧਦਾ ਜਾਂ ਖਰਾਬ ਕਰਦੇ, ਲੂਜ ਮੋਸ਼ਨ ਲੱਗਦਾ ਹੈ।
ਪੰਜੀਰੀ ਖਾਈ ਹੈ। ਹਾਂ ਹਾਂ
ਮੇਨ ਹੁੰਦਾ ਵੀ ਜੋ ਤੁਸੀਂ ਡਾਈਟ ਖਾ ਰਹੇ ਹੋ, ਉਸ ਨੂੰ ਡਾਈਜੈਸਟ ਕਰ ਰਹੇ ਹੋ, ਨਹੀਂ ਕਰ ਰਹੇ ਹੋ, ਉਸ ਤੋਂ ਕੰਮ ਲੈ ਰਹੇ ਹੋ, ਨਹੀਂ ਲੈ ਰਹੇ ਹੋ।
ਹਾਂ ਹਾਂ
ਅਗਰ ਆਪਾਂ ਡਾਈਟ ਲੈਂਦੇ ਗਏ ਔਰ ਕੰਮ ਨਹੀਂ ਕਰਿਆ, ਉਹ ਬਾਡੀ 'ਚ ਫਰਮੈਂਟੇਸ਼ਨ ਹੋਏਗੀ, ਗਲਣੀ ਸੜਨੀ ਸਟਾਰਟ ਹੋ ਜਾਏਗੀ, ਉਹਦੇ ਬਾਅਦ ਬਿਮਾਰੀਆਂ ਲੱਗਣਗੀਆਂ, ਉਹ ਫਿਰ ਲੂਜ ਮੋਸ਼ਨ ਲੱਗਣਗੇ।
ਹਾਂ
ਪਰ ਜਦੋਂ ਆਪਾਂ ਸਾਈਕਲਿੰਗ ਕਰਦੇ ਆ, ਇਸ 'ਤੇ ਸਭ ਤੋਂ ਵੱਧ ਕੈਲਰੀ ਬਰਨ ਹੁੰਦੀ ਹੈ। ਇੰਨੀ ਕੈਲਰੀ ਆਪਣਾ ਇਨਟੇਕ ਨਹੀਂ ਹੁੰਦਾ ਜਿੰਨਾ ਬਰਨ ਹੋ ਜਾਂਦਾ, ਠੀਕ ਹੈ ਨਾ?
ਬਰਨ ਹੋ ਜਾਂਦਾ, ਬਿਲਕੁਲ ਸਹੀ ਗੱਲ ਹੈ। ਨਾਲੇ ਹੁਣ ਉਹੀ ਗੱਲ ਹੋ ਗਈ ਨਾ, ਅਸੀਂ ਕੰਮ ਤਾਂ ਕਰਦੇ ਨਹੀਂ ਆਫਿਸਾਂ 'ਚ, ਬੰਦੇ ਖਾ ਕੇ ਜੇ ਪੰਜੀਰੀਆਂ ਹੁਣ ਆਫਿਸਾਂ 'ਚ ਬੈਠਣਾ ਕੰਪਿਊਟਰਾਂ ਮੂਹਰੇ, ਫਿਰ ਕਿੱਥੇ ਪਚ ਜੂਗੀਆਂ।
ਹਾਂਜੀ ਹਾਂ। ਨਹੀਂ, ਹੁਣ ਹੁਣ ਇੱਕ ਨਵਾਂ ਡਾਟਾ ਆਇਆ ਵੀ ਵਿਟਾਮਿਨ ਡੀ ਦੀ ਕਮੀ ਸਭ ਤੋਂ ਵੱਧ ਹੋ ਰਹੀ ਹੈ। ਉਹ ਕਿਉਂ ਹੋ ਰਹੀ ਹੈ?
ਹਾਂ ਅੰਦਰ।
ਵੀ ਸਾਰਾ ਦਿਨ ਆਪਾਂ ਨੇ ਅੰਦਰੇ ਬੜੇ ਰਹਿਣਾ, ਉਹ ਸੂਰਜ ਨੂੰ ਭੁੱਲੇ ਗਏ, ਠੀਕ ਹੈ ਨਾ?
ਹਾਂ ਹਾਂ, ਬਿਲਕੁਲ ਸਹੀ ਗੱਲ ਹੈ। ਕਈ ਕਈ ਮੈਂ ਕਈ ਵਾਰੀ ਕੋਠੇ ਤੇ ਜਾਂਦਾ ਨਾ ਰਾਤ ਨੂੰ, ਤੇ ਇਦਾਂ ਖਿਆਲ ਆਉਂਦਾ ਬਈ ਅਸੀਂ ਤਾਂ ਚੰਦ ਦੇਖਣਾ ਹੀ ਭੁੱਲ ਗਏ।
ਹਾਂਜੀ। ਤਾਰੇ ਦੇਖਣੇ ਭੁੱਲ ਗਏ ਲੋਕ, ਪਹਿਲੇ ਪਹਿਲੇ ਤਾਰੇ ਦੇਖਦੇ ਸੀਗੇ।
ਹਾਂ ਬਿਲਕੁਲ, ਪਹਿਲਾਂ ਲੋਕ ਬਾਹਰ ਸੋ ਬਾਹਰ ਸੋਇਆ ਕਰਦੇ ਸੀ ਮੰਜੇ ਡਾਹ ਕੇ, ਸਾਰੀ ਸਾਰੀ ਰਾਤ ਤਾਰਿਆਂ ਦੇ ਨਾਲ ਗੱਲਾਂ ਕਰੀ- ਕਰਦੇ ਹੁੰਦੇ ਸੀ।
ਹਾਂ ਬਹੁਤ ਹਾਂ,
ਲੋਕਾਂ ਨੇ ਗੀਤ ਲਿਖਤੇ ਤਾਰਿਆਂ ਦੇ ਉੱਤੇ, ਚੰਨਾਂ ਦੇ ਉੱਤੇ ਨਾ, ਤੇ ਹੁਣ ਤਾਂ ਉਹ ਮਾਹੌਲ ਹੀ ਖਤਮ ਹੋ ਗਿਆ।
ਉਹ ਮਾਹੌਲ ਲੋਕਾਂ ਨੇ ਆਪਣੀ ਲਾਈਫ ਨੂੰ ਇੰਨਾ ਕੁ ਬਿਜ਼ੀ ਕਰ ਲਿਆ ਨਾ ਵੀ ਜਿਹੜੀ ਚੀਜ਼ਾਂ 'ਚ ਸਕੂਨ ਮਿਲਣਾ। ਹੁਣ ਅਸੀਂ ਟ੍ਰੇਲ ਕਰਦੇ ਆ, ਮਿਰਜ਼ਾਪੁਰ ਡੈਮ ਤੋਂ ਸਿਸਮਾ ਡੈਮ ਜਾਂਦੇ ਆ, ਉਹ ਸਾਰਾ।
ਹੂੰ ਹਾਂ, ਸੌਰੀ ਸੌਰੀ, ਮੈਂ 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 ਥੋੜੀ ਸੌਰੀ ਤੁਹਾਨੂੰ ਰੋਕਿਆ। ਤੁਸੀਂ ਪੈਂਚਰ ਦਾ ਨਾਮ ਲਿਆ ਸੀ, ਮੈਂ ਤੁਹਾਡੀ ਵੀਡੀਓ ਦੇਖ ਰਿਹਾ ਸੀ ਤੁਹਾਡੇ ਪ- ਹਨਾ, ਇਹ ਫਿਰ ਤੁਸੀਂ ਪੈਂਚਰ ਲਾਣੇ ਆਪ ਸਿੱਖੇ ਆ, ਲਾਉਂਦੇ ਆ ਪੈਂਚਰ ਜਾਂ ਕਿੱਦਾਂ?
ਹਾਂਜੀ। ਨਹੀਂ, ਪੈਂਚਰ ਮੇਰੇ ਕੋਲ ਇੱਕ ਪੈਂਚਰ ਕਿੱਟ ਸੀਗੀ, ਪੈਂਚਰ ਕਿੱਟ ਮੈਂ ਲੈ ਕੇ ਗਿਆ ਸੀਗਾ।
ਅੱਛਾ।
ਗੁਰੂ ਮਹਾਰਾਜ ਅੱਗੇ ਇਹੀ ਅਰਦਾਸ ਕਰੀ ਸੀ ਵੀ ਇਹਨੂੰ ਲੋੜ ਪਵੇ ਨਾ ਵੀ ਵਰਤ ਲਈਏ ਆਪਾਂ, ਵੀ ਇਹ ਇੱਦਾਂ ਹੀ ਰਹੇ।
ਅੱਛਾ ਜੀ।
ਪਰ ਜਦੋਂ ਆਪਾਂ ਰਾਜਸਥਾਨ ਗਏ, ਸਭ ਤੋਂ ਪਹਿਲਾਂ ਪੈਂਚਰ ਹੋਇਆ ਸੀਗਾ ਸਫ਼ਰ ਦਾ, ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਸੀਗੀ।
ਹਾਂ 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 ਹਾਂ।
ਅਤੇ ਉਸ ਤੋਂ ਬਾਅਦ ਫਿਰ YouTube ਖੋਲ੍ਹੀ ਆਪਾਂ ਨੇ, ਉਹ YouTube ਵਾਲੇ ਜਿੱਦਾਂ ਜਿੱਦਾਂ ਦੱਸਦੇ ਗਏ ਆਪਾਂ ਉੱਦਾਂ ਉੱਦਾਂ ਕਰਦੇ ਗਏ।
ਅੱਛਾ ਜੀ।
ਔਰ ਇਸ ਸਾਈਕਲ ਦੇ ਵਿੱਚ ਪਲੱਸ ਪੁਆਇੰਟ ਇਹ ਹੈ ਵੀ ਇਸ ਨੂੰ ਪਾਨਾ ਲਗਾਉਣ ਦੀ ਲੋੜ ਨਹੀਂ ਹੈ।
ਅੱਛਾ।
ਇਸ ਦੇ ਜੋ ਟਾਇਰ ਹੈ ਨਾ, ਮੀਨਸ ਕਿ ਅਲੋਏ ਫਰੇਮ ਹੈ ਸਾਰੀ, ਇਹ ਇਹ ਇੱਦਾਂ ਹੀ ਉਂਗਲ ਨਾਲ ਹੀ ਖੁੱਲ੍ਹ ਜਾਂਦੇ, ਕੋਈ ਪਾਨਾ ਪਾਉਣ ਦੀ ਲੋੜ ਨਹੀਂ ਹੈ।
ਹਾਂ ਹਾਂ ਹਾਂ।
ਟਾਇਰ ਬੜੇ ਸੋਫਟ ਹੈ। ਅਤੇ ਉਸ ਤੋਂ ਬਾਅਦ ਇਹ ਕੁਇਕ ਰਿਲੀਜ਼ ਲੌਕ ਹੁੰਦਾ ਹੈ ਇਹ ਵਾਲਾ, ਇਸ ਨੂੰ ਤੁਸੀਂ ਹੱਥ ਨਾਲ ਖੋਲ੍ਹੋਗੇ ਟਾਇਰ ਬਾਹਰ ਆ ਜਾਏਗਾ।
ਅੱਛਾ।
ਇਹ ਦੋਨੋਂ ਕੁਇਕ ਰਿਲੀਜ਼ ਹੈ, ਅੱਗੇ ਵੀ ਪਿੱਛੇ ਵੀ।
ਅੱਛਾ
ਇਸ ਨੂੰ ਪਾਨਾ ਲਗਾਉਣ ਦੀ ਲੋੜ ਨਹੀਂ ਹੈ ਕੋਈ।
ਅੱਛਾ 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 ਅੱਛਾ।
ਹਾਂਜੀ
ਇਹ ਤਾਂ ਉਹ ਕੰਮ ਹੋ ਗਿਆ ਜਿਹੜਾ ਅਸੀਂ ਮੋਟਰਸਾਈਕਲਾਂ ਦੀ ਰੇਸਾਂ ਵਿੱਚ ਵੇਖਦੇ ਸੀ ਹਨਾ, ਫਟਾਫਟ ਮੋਟਰਸਾਈਕਲ ਆਉਂਦਾ ਨਾਲ ਦੀ ਨਾਲ ਫਿਰ ਉਹ ਹੱਕ ਹਾਂ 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 ਹਾਂ, ਠਾ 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 ਦੋ ਸੈਕਿੰਡ ਦੇ ਵਿੱਚ ਮਾਰ ਕੇ ਚਲੋ ਬੰਦਾ ਗਿਆ।
ਹਾਂ, ਵੀ ਕੁਇਕ ਰਿਲੀਜ਼ ਕਰ ਦਿੰਦੇ ਉਹ, ਤਿੰਨ ਚਾਰ ਜਣੇ ਲਾ ਕੇ ਨਾ ਮੋਟਰਸਾਈਕਲ ਹੀ ਟਾਇਰ ਵਗੈਰਾ ਸਾਰਾ ਕੁਛ। ਬਸ ਇਹ ਇਹ ਉਹੀ ਚੀਜ਼ ਹੈ।
ਅੱਛਾ ਜੀ, ਕਿਆ ਬਾਤ।
ਹਾਂਜੀ, ਵੀ ਤਾਂ ਹੀ ਮੈਨੂੰ ਜ਼ਿਆਦਾ ਦਿੱਕਤ ਨਹੀਂ ਆਈ ਹੈ।
ਤੇ ਫਿਰ ਫਿਰ ਪੈਂਚਰ ਵਾਲਾ ਫਿਰ ਤੁਸੀਂ ਉਹ ਨਾਲ ਹੀ ਰੱਖੋਗੇ ਹੁਣ ਵੀ?
ਹਾਂ, ਹੁਣ ਬਣੇ ਬਣਾਏ ਪੈਂਚਰ ਆਉਣ ਲੱਗ ਗਏ, ਉਹ ਬਣੇ ਬਣਾਏ ਪੈਂਚਰ ਆਉਣ ਲੱਗ ਗਏ।
ਅੱਛਾ ਜੀ। ਉਹ ਚੇਪੀ ਜੀ ਹੁੰਦੀ ਜਿਹੜੀ ਹੈ।
ਪੈਂਚਰ ਪੈਂਚਰ ਲੱਭਣ ਨੂੰ ਬਸ ਟਾਈਮ ਲੱਗਦਾ ਏ, ਕਿਉਂਕਿ ਆਪਾਂ ਨੂੰ ਇਹ ਐਕਸਪੀਰੀਅੰਸ ਨਹੀਂ ਤਾਂ ਤਾਂ ਉਹ ਲੱਭਣ ਨੂੰ ਟਾਈਮ ਲੱਗਦਾ, ਲਗਾਉਣ ਨੂੰ ਟਾਈਮ
ਹਾਂ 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 ਹਾਂ। ਫਿਰ ਲੱਭਦੇ ਕਿੱਦਾਂ ਤੁਸੀਂ? ਉਹੀ ਉਹੀ ਪੁਰਾਣਾ ਸਿਸਟਮ ਪਾਣੀ ਚ ਪਾ ਕੇ ਉੱਦਾਂ ਲੱਭਦੇ ਕਿੱਦਾਂ?
ਨਹੀਂ। ਅਗਰ ਤਾਂ ਪਾਣੀ ਹੈ ਫਿਰ ਤਾਂ ਠੀਕ ਹੈ, ਜਿੱਦਾਂ ਰਾਜਸਥਾਨ 'ਚ ਪਾਣੀ ਨਹੀਂ ਹੈ, ਉੱਥੇ ਫਿਰ ਇੱਦਾਂ ਕਦੀ ਮੂੰਹ ਦੇ ਲਾਗੇ ਕਰ ਲਿਆ, ਕਦੀ ਉੱਤੇ ਹੱਥ ਘੁਮਾ ਲਿਆ, ਫਿਰ ਇੱਦਾਂ ਥੋੜ੍ਹਾ ਥੋੜ੍ਹਾ ਦੇਖਣਾ ਪੈਂਦਾ ਜਿੱਥੇ ਹਵਾ ਦਾ ਪ੍ਰੈਸ਼ਰ ਲੱਗਿਆ, ਫਿਰ ਉੱਥੇ ਜੋ ਆਪਣੇ ਕੋਲੇ ਪਾਣੀ ਹੈ ਉਹ ਥੋੜ੍ਹਾ ਗੇਰ ਕੇ ਦੇਖ ਲਿਆ, ਵੀ ਇਹ ਸਟਰਗਲ ਕਰਨਾ ਪੈਂਦਾ।
ਹਾਂ ਹਾਂ। ਅੱਛਾ।
<laughs> ਪਰ ਇਹ ਇਹ ਕੰਮ ਕਰਕੇ ਖੁਸ਼ੀ ਬੜੀ ਮਿਲਦੀ ਹੈ, ਕਿਉਂਕਿ ਫਿਰ ਬਚਪਨ ਯਾਦ ਆਉਂਦਾ ਸਾਰਾ।
ਅ- ਹਾਂ
ਇਹ ਸਾਈਕਲ ਚੱਕਣ ਦਾ ਜੋ ਮੇਨ ਰੀਜ਼ਨ ਤਾਂ ਉਸ ਟਾਈਮ ਮੇਰਾ ਰੀਜ਼ਨ ਸੀਗਾ ਵੀ ਆਪਾਂ ਨੇ ਤਿੰਨ ਤਖਤ ਸਾਹਿਬਾਨਾਂ ਦੀ ਯਾਤਰਾ ਕਰਨੀ ਹੈ।
ਹਾਂ। ਹੂੰ।
ਉਸ ਤੋਂ ਬਾਅਦ ਮਾਇੰਡ ਦੇ ਵਿੱਚ ਆਇਆ ਵੀ ਆਪਾਂ ਨੇ ਯਾਤਰਾ ਤਾਂ ਕਰਨੀ ਹੈ, ਕਿਉਂ ਨਾ ਆਪਣੀ ਜਰਨੀ ਨੂੰ ਵੀ ਲਿਖਿਆ ਜਾਵੇ, ਸਫ਼ਰਨਾਮਾ ਲਿਖਿਆ ਜਾਵੇ।
ਅੱਛਾ ਜੀ।
ਅਤੇ ਮੈਂ ਇਸੀ ਕਰਕੇ ਸਾਈਕਲ ਚੱਕਿਆ ਤਾ ਵੀ ਆਪਾਂ ਸਾਈਕਲ ਦੇ ਉੱਤੇ ਨਾ ਦਸ ਕਿਲੋਮੀਟਰ ਤੋਂ ਬਾਅਦ ਰੁਕ ਜਾਂਦੇ, ਅਗਰ ਆਪਾਂ ਰੁਕੂਗੇ, ਕਿਸੇ ਕੋਈ ਦੁਕਾਨ ਹੋਏਗੀ ਕੋਲ, ਕੋਈ ਵਧੀਆ ਲੋਕੇਸ਼ਨ ਹੋਏਗੀ, ਕੋਈ ਵੀਰ ਮਿਲੇਗਾ, ਆਪਾਂ ਗੱਲਾਂ ਬਾਤਾਂ ਕਰੂੰਗੇ, ਤਾਂ ਉਹ ਐਕਸਪੀਰੀਅੰਸ ਸਾਰਾ ਇਕੱਠਾ ਹੁੰਦਾ ਗਿਆ ਕੋਲ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਸਫ਼ਰਨਾਮਾ ਲਿਖਤੇ ਆ, ਉਹ ਬਹੁਤ ਜਲਦੀ ਆਪਾਂ ਪਬਲਿਸ਼ ਕਰ ਦਾਂਗੇ।
ਹਾਂ ਹਾਂ। ਤੁਸੀਂ ਕੀ ਕਿਤਾਬ ਵਗੈਰਾ ਲਿਖ ਰਹੇ ਹੋ ਜਾਂ ਕਿੱਦਾਂ?
ਹਾਂਜੀ, ਉਹ ਸਫ਼ਰਨਾਮਾ ਲਿਖਿਆ ਜੀ।
ਸਫ਼ਰਨਾਮਾ? ਅੱਛਾ ਜੀ, ਕਿਆ ਬਾਤ ਹੈ।
ਹਾਂਜੀ, ਪੰਜ ਤਖਤ ਸਾਹਿਬਾਨਾਂ ਦਾ, ਜੋ ਵੀ ਰਸਤੇ ਦੇ ਵਿੱਚ ਐਕਸਪੀਰੀਅੰਸ ਮਿਲੇ, ਲੋਕ ਮਿਲੇ, ਕਲਚਰ ਮਿਲੇ, ਜਿਹੜੇ ਵੀ ਗੁਰੂ ਸਾਹਿਬਾਨ ਦੇ ਸਥਾਨ ਸੀਗੇ, ਕਿਉਂਕਿ ਜਾਣ ਟਾਈਮ ਆਪਣਾ ਜੋ ਰਸਤਾ ਸੀਗਾ ਉਹ ਸੀਗਾ ਗੁਰੂ ਗੋਬਿੰਦ ਸਿੰਘ ਜੀ ਮਾਰਗ, ਬਾਨਵੇਂ ਤੋਂ ਤਰਾਨਵੇਂ ਗੁਰਦੁਆਰਾ ਸਾਹਿਬ ਆਉਂਦੇ ਨੇ।
ਹਾਂ ਹਾਂ ਹਾਂ
ਆਉਣ ਲੱਗੇ ਜੋ ਆਪਣਾ ਮਾਰਗ ਸੀਗਾ ਉਹ ਸੀਗਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਾਰਗ, ਅਤੇ ਉਹ ਗੁਰਦੁਆਰਾ ਸਾਹਿਬ ਦੇ ਆਪਾਂ ਨੇ ਦਰਸ਼ਨ ਕਰੇ ਜਿਹੜੇ ਆਪਾਂ ਨੇ ਸੁਣੇ ਨਹੀਂ ਸੀਗੇ। ਆਪਾਂ ਨੇ ਜਦੋਂ ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੇ, ਫਿਰ ਮਨ ਕਰਿਆ ਵੀ ਯਾਰ ਬਹੁਤ ਵੀਰ ਮੇਰੇ ਵਰਗੇ ਹੋਣਗੇ।
ਹਾਂ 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 ਬਿਲਕੁਲ ਬਿਲਕੁਲ।
ਠੀਕ ਆ ਨਾ?
ਔਰ ਉੱਨੀ ਸੌ ਸਟਾਰਟਿੰਗ ਦੇ ਵਿੱਚ, ਵੀਹਵੀਂ ਸਦੀ ਦੀ ਸਟਾਰਟਿੰਗ ਦੇ ਵਿੱਚ ਸਿੰਘ ਹੋਏ ਭਗਤ ਆਪਣਾ ਗੁਰਸਿੱਖ ਸੀਗੇ, ਧੰਨਾ ਜੀ ਸ਼ਾਇਦ ਨਾਂ ਸੀ, ਹੈ ਨਾ ਜੀ?
ਹਾਂਜੀ, ਧੰਨਾ ਜੀ, ਧੰਨਾ ਜੀ, ਧੰਨਾ ਜੀ।
ਉਹਨਾਂ ਨੇ ਵੀ ਪੂਰੀ ਆਪਣੀ ਕਿਤਾਬ ਛਾਪੀ ਹੋਈ ਹੈ ਔਰ ਉਸ ਕਿਤਾਬ ਦੇ ਵਿੱਚ ਕਹਿੰਦੇ ਉਹ ਗੁਰੂ ਘਰ ਵੀ ਹੈਗੇ ਆ ਜਿਹੜੇ ਅੱਜ ਅਲੋਪ ਹੋ ਚੁੱਕੇ ਆ।
ਹਾਂਜੀ ਹਾਂਜੀ, ਅਲੋਪ ਹੋ ਚੁੱਕੇ, ਸਹੀ ਗੱਲ ਹੈ।
ਹਾਂ ਹਾਂ।
ਉਹਨਾਂ ਦਾ ਸਫ਼ਰਨਾਮਾ ਹੈ ਅਤੇ ਉਸ ਦੇ ਵਿੱਚ ਉਹਨਾਂ ਨੇ ਸਾਰਾ ਕੁਛ ਲਿਖਿਆ।
ਉਹਨਾਂ ਨੇ ਬੜੀ ਹੈਰਤ ਅੰਗੇਜ਼ ਚੀਜ਼ਾਂ ਲਿਖੀਆਂ ਹੋਈਆਂ, ਕਿਉਂਕਿ ਉਸ ਟਾਈਮ ਤਾਂ ਦੂਰ ਦੂਰ ਕਿਤੇ ਕੋਈ ਪਿੰਡ ਹੁੰਦੇ ਸੀ, ਹਨਾ।
ਮੇਰੀ ਪਹਿਲੇ ਪਲਾਨਿੰਗ ਉਹੀ ਸੀਗੀ। ਹਾਂਜੀ, ਹੂੰ,
ਉਹਨਾਂ ਨੇ ਦੱਸਿਆ ਵੀ ਵਿੱਚ ਵਿੱਚ ਕਈ ਵਾਰ ਇਹਨਾਂ ਨੂੰ ਲੁਟੇਰੇ ਵੀ ਪੈ ਜਾਂਦੇ ਸੀ, ਹਨਾ, ਇਦਾਂ ਦੀ ਚੀਜ਼ਾਂ।
ਸਹੀ ਗੱਲ ਹੈ, ਸਹੀ ਗੱਲ। ਉਹ ਬੜੇ ਤਕੜੇ ਐਕਸਪੀਰੀਅੰਸ ਹੈ। ਉਸ ਟਾਈਮ ਸਾਈਕਲਿੰਗ ਚਲਾਉਣੀ, ਮੀਨਸ ਕਿ ਸਾਈਕਲਿੰਗ ਕਰਨੀ ਨਾ ਬਹੁਤ ਬੜੀ ਗੱਲ ਹੁੰਦੀ ਸੀਗੀ।
ਹਾਂ ਹਾਂ ਹਾਂ।
ਉਹ ਕਿਉਂ? ਕਿਉਂਕਿ ਟੌਰ ਬਹੁਤ ਹੁੰਦੀ ਸੀਗੀ, ਬੰਦਾ ਰਾਜਾ ਹੁੰਦਾ ਸੀਗਾ, ਇਸੀ ਕਰਕੇ ਲੁੱਟ ਖੋਹ ਜ਼ਿਆਦਾ ਹੁੰਦੀ ਸੀਗੀ ਔਰ ਰੋਡ ਪਲੇਨ ਨਹੀਂ ਹੁੰਦੇ ਸੀਗੇ।
Cycle ਦੀ ਉਸ ਟਾਈਮ ਟੌਰ ਵੀ ਬੜੀ ਹੁੰਦੀ ਸੀ, ਹਨਾ। ਹਾਂ ਹਾਂ
ਹੁਣ ਤਾਂ ਸਾਨੂੰ ਤਕਰੀਬਨ ਰਸਤੇ ਪਲੇਨ ਮਿਲਦੇ ਆ। ਮੈਂ ਜਿੰਨਾ ਵੀ ਪੰਜ ਤਖਤ ਸਾਹਿਬਾਨਾਂ ਦਾ ਸਫ਼ਰ ਕੀਤਾ, ਉਹ ਸਾਰਾ ਹਾਈਵੇ 'ਤੇ ਕੀਤਾ।
ਹਾਂ। ਇੱਕ ਚੀਜ਼ ਤੁਸੀਂ ਦੱਸ ਰਹੇ ਸੀ, ਤੁਹਾਡੇ ਫਾਦਰ ਸਾਹਿਬ ਨੂੰ ਵੀ ਸ਼ੌਂਕ ਹੈਗਾ?
ਫਾਦਰ ਸਾਹਿਬ ਘੁੰਮਦੇ ਰਹਿੰਦੇ ਨੇ। ਫਾਦਰ ਸਾਹਿਬ ਹੁਣੇ ਆਏ ਨੇ, ਉਹਨਾਂ ਦੇ ਤਿੰਨ ਕੁ ਸਟੇਟਾਂ ਰਹਿ ਗਈਆਂ ਸੀਗੀਆਂ।
ਹਾਂ।
ਪਹਿਲੇ ਕੰਨਿਆ ਕੁਮਾਰੀ ਤੱਕ ਗਏ ਹੋਏ ਨੇ, ਉਹ ਬਾਈ ਟ੍ਰੇਨ ਸਫ਼ਰ ਕਰਦੇ ਨੇ, ਅਤੇ ਹੁਣ ਉਹ ਦਸ ਕੁ ਦਿਨ ਦੀ ਯਾਤਰਾ ਕਰਕੇ ਆਏ ਨੇ।
ਅੱਛਾ ਜੀ।
ਉਹਨਾਂ ਦੀ ਵੀ ਧਾਰਮਿਕ ਯਾਤਰਾ ਹੁੰਦੀ ਹੈ, ਜਿੰਨੇ ਵੀ ਗੁਰਦੁਆਰਾ ਸਾਹਿਬ ਹੈ, ਮੰਦਰ ਹੈ। ਸਭ ਤੋਂ ਪਹਿਲੇ ਉਹ ਉਜੈਨ ਗਏ, ਉਸ ਤੋਂ ਬਾਅਦ ਉੜੀਸਾ ਦਾ ਏਰੀਆ ਹੋ ਗਿਆ, ਉਸ ਤੋਂ ਬਾਅਦ ਤਾਮਿਲਨਾਡੂ ਹੋ ਗਿਆ, ਕਰਨਾਟਕਾ ਹੋ ਗਿਆ, ਜਗਨਨਾਥਪੁਰੀ, ਤਾਂ ਉਹ ਸਾਰੀ ਯਾਤਰਾ ਕਰਕੇ ਆਏ ਨੇ। ਅਤੇ ਉਹਨਾਂ ਤੋਂ ਵੀ ਫਿਰ ਸਾਨੂੰ ਅੱਗੇ ਹੋਇਆ, ਕਿਉਂਕਿ ਫਾਦਰ ਸਾਹਿਬ ਘਰੇ ਆ ਕੇ ਦੱਸਦੇ ਹੁੰਦੇ ਸੀਗੇ ਵੀ ਉੱਥੇ ਇੱਦਾਂ ਇਹ ਚੀਜ਼ ਦੇਖੀ, ਇਹ ਚੀਜ਼ ਦੇਖੀ, ਵੀ ਉਜੈਨ ਗਏ ਸੀਗੇ, ਉੱਥੇ ਗੁਰੂ ਨਾਨਕ ਦੇਵ ਦਾ ਸਥਾਨ ਹੈ ਅਤੇ ਇਮਲੀ ਸਾਹਿਬ ਉੱਦਾਂ ਹੀ ਖੜ੍ਹੇ ਨੇ, ਤੁਸੀਂ ਦਰਸ਼ਨ ਕਰ ਸਕਦੇ ਹੋ। ਫਿਰ ਅੰਦਰ ਹੁੰਦਾ ਸੀਗਾ ਵੀ ਉਹ ਚੀਜ਼ਾਂ ਦੇਖੀਆਂ ਜਾਣ। ਸਾਈਕਲ ਇਸੀ ਕਰਕੇ ਚੱਕ ਲਏ ਵੀ ਇਸ ਦਾ ਜੋ ਸਫ਼ਰ ਹੈ ਉਹ ਥੋੜ੍ਹਾ ਆਨੰਦ ਵਾਲਾ ਹੈ। ਮੇਰੇ ਕੋਲ ਦੋ ਕੁ ਮਹੀਨੇ ਫ੍ਰੀ ਸੀਗੇ।
ਵੈਸੇ ਵੈਸੇ ਤੁਸੀਂ ਇਹ ਕੰਮ ਉਸ ਤੋਂ ਵੀ ਕਰ ਸਕਦੇ ਸੀ ਨਾ, ਮੋਟਰਸਾਈਕਲ ਤੇ ਵੀ, ਹਨਾ।
ਹਾਂਜੀ
ਜੇ ਮੈਂ ਪੁੱਛਾਂ, ਤੁਹਾਨੂੰ ਦੱਸਣਾ ਚਾਹੂੰਗੀ, ਤੁਸੀਂ ਜਿੱਦਾਂ ਹੁਣ ਤੁਸੀਂ ਇੰਨੇ ਟਾਈਮ ਲਾਇਆ, ਪੰਜਾਹ ਪਚਵੰਜਾ ਦਿਨ ਪਹਿਲਾਂ ਲਾਏ, ਫਿਰ ਹੁਣ ਵੀ ਤੁਸੀਂ ਚੱਲੇ ਹੋ, ਤੇ ਫਿਰ ਜਿਹੜਾ ਘਰ ਦਾ ਗੁਜ਼ਾਰਾ ਹਨਾ, ਉਹ ਕਿੱਦਾਂ ਚੱਲਦਾ?
ਹਾਂਜੀ ਹਾਂਜੀ ਹਾਂਜੀ, ਪੈਸੇ ਤੋਂ ਬਿਨਾਂ ਕੁਛ ਨਹੀਂ ਹੈ।
ਹਾਂ।
ਮੇਰਾ ਅਗਰ ਮੈਂ ਆਪਣੀ ਗੱਲ ਕਰਾਂ ਤਾਂ ਮੇਰੇ ਦੋ ਤਿੰਨ ਕੰਮ ਨਾਲ ਦੀ ਨਾਲ ਚੱਲਦੇ ਨੇ।
ਅੱਛਾ ਜੀ।
ਇੱਕ ਤਾਂ ਮੇਰਾ ਕੋਚਿੰਗ ਦਾ ਕੰਮ ਹੈ, ਕਮਿਊਨੀਕੇਸ਼ਨ ਹੋ ਗਿਆ, ਪਰਸਨੈਲਿਟੀ ਡਿਵੈਲਪਮੈਂਟ ਹੋ ਗਿਆ, ਬਾਡੀ ਲੈਂਗੁਏਜ ਹੋ ਗਿਆ।
ਅੱਛਾ ਜੀ।
ਮੈਂ ਇਸ 'ਤੇ ਇੱਕ ਦੋ ਕਲਾਸ ਦਿੰਦਾ ਰਹਿੰਦਾ ਮਹੀਨੇ ਦੇ ਵਿੱਚ, ਤਾਂ ਉੱਥੋਂ ਅਰਨਿੰਗ ਆ ਜਾਂਦੀ ਹੈ।
ਕਿਆ ਬਾਤ ਹੈ। ਠੀਕ ਹੈ।
ਅਤੇ ਉਸ ਤੋਂ ਬਾਅਦ ਇੱਕ ਮੈਂ ਨਵਾਂ ਚੈਨਲ ਸ਼ੁਰੂ ਕਰਿਆ ਹੈ, ਮੀਨਸ ਕਿ ਬੁੱਕ ਸਮਰੀ ਦਾ। ਜੋ ਵੀ ਮੈਂ ਕਿਤਾਬ ਰੀਡ ਕਰਦਾ ਉਹ ਮੈਂ ਸ਼ੇਅਰ ਕਰ ਦਿੰਦਾ ਅੱਗੇ।
ਅੱਛਾ ਜੀ।
ਅਤੇ ਇਸ ਸਫ਼ਰ ਦੇ ਉੱਤੇ ਮੈਂ ਆਪਣੇ ਨਾਲ ਦੋ ਕਿਤਾਬਾਂ ਲੈ ਕੇ ਜਾ ਰਿਹਾ।
ਅੱਛਾ ਜੀ।
ਹਾਂਜੀ, ਅਤੇ ਉਹ ਜੋ ਵੀ ਇੱਕ ਤਾਂ ਸਿੱਖ ਜਰਨੈਲ ਹੈ, ਉਹਦੇ ਵਿੱਚ ਸਾਰੇ ਕੌਮੀ ਸਿੱਖ ਜਰਨੈਲ ਕਿਤਾਬ ਹੈ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਜੀ ਦੀ, ਉਹ ਮੈਂ ਆਪਣੇ ਨਾਲ ਲੈ ਕੇ ਜਾ ਰਿਹਾ।
ਅੱਛਾ ਜੀ। ਅੱਛਾ ਜੀ।
ਅਤੇ ਇੱਕ ਅਕਾਲੀ ਫੂਲਾ ਸਿੰਘ ਜੀ ਦੀ ਕਿਤਾਬ ਹੈ, ਉਹ ਮੈਂ ਆਪਣੇ ਨਾਲ ਲੈ ਕੇ ਜਾ ਰਿਹਾ।
ਅੱਛਾ ਜੀ।
ਅਤੇ ਉਹਦੇ ਵਿੱਚੋਂ ਜੋ ਵੀ ਵਧੀਆ ਗੱਲਾਂ ਮੈਨੂੰ ਲੱਗਣਗੀਆਂ, ਉਹ ਫਿਰ ਮੈਂ ਦਰਸ਼ਕਾਂ ਨਾਲ ਸ਼ੇਅਰ ਕਰਾਂਗਾ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ
ਇਹ ਦੇਖੋ, ਇਹ ਵੀ ਹੈ ਨਾ, ਸਾਡੇ ਮਾਈਂਡ 'ਚ ਇਹ ਚੀਜ਼ਾਂ ਨਹੀਂ ਆਉਂਦੀਆਂ।
ਹਾਂਜੀ।
ਤੇ ਹੁਣ ਐਤਕੀ ਤੁਸੀਂ ਇਕੱਲੇ ਜਾ ਰਹੇ ਹੋ ਕਿ ਕੋਈ ਹੋਰ ਹੈ ਨਾਲ?
ਨਹੀਂ, ਇੱਕ ਮੋਗੇ ਤੋਂ ਮੁੰਡਾ ਆਪਣਾ, ਉਹਦੇ ਨਾਲ ਜਾ ਰਹੇ ਆ।
ਅੱਛਾ ਜੀ।
ਅਤੇ ਹੇਮਕੁੰਟ ਸਾਹਿਬ ਜਦੋਂ ਮੈਂ ਗਿਆ ਸੀਗਾ ਤਾਂ ਆਪਣੇ ਨਾਲ ਇੱਕ ਬੁਰਜ ਕਲਾਰਾਂ ਦਾ ਮੁੰਡਾ ਸੀਗਾ ਅਮਨ, ਅਤੇ ਉਹ ਆਪਣੇ ਨਾਲ ਗਿਆ ਸੀਗਾ।
ਹਾਂਜੀ।
ਉਸ ਤੋਂ ਪਹਿਲੇ ਦੀ ਯਾਤਰਾ ਮੈਂ ਇਸੇ ਕਰਕੇ ਨੇ ਇਕੱਲਿਆਂ ਨੇ ਕਰ ਲਈ ਸੀਗੀ, ਕਿਉਂਕਿ ਮੈਨੂੰ ਇਹ ਸੀਗਾ ਵੀ ਤਿੰਨ ਕੁ ਦਿਨ ਦਾ ਸਫ਼ਰ ਹੈ, ਕਿਉਂਕਿ ਮੈਂ ਸਾਥੀ ਲੱਭ ਰਿਹਾ ਸੀਗਾ, ਕੋਈ ਮਿਲ ਨਹੀਂ ਰਿਹਾ ਸੀਗਾ, ਅਤੇ ਮੈਂ ਇਸੇ ਕਰਕੇ ਤਿੰਨ ਦਿਨ ਦਾ ਕਰ ਲਿਆ।
ਹਾਂ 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 ਹਾਂ
ਪਰ ਤਿੰਨ ਦਿਨ ਦੇ ਵਿੱਚ, ਚਾਰ ਦਿਨ ਦੇ ਵਿੱਚ ਜੋ ਮੈਨੂੰ ਆਨੰਦ ਆਇਆ, ਫਿਰ ਆਪਾਂ ਨੇ ਹਜ਼ੂਰ ਸਾਹਿਬ ਨੂੰ ਸਾਈਕਲ ਖਿੱਚ ਲਿਆ।
ਹਨਾ, ਹੁਣ ਤੁਸੀਂ ਦੱਸਿਆ ਵੀ ਮੇਰੇ ਨਾਲ ਮੇਰਾ ਇੱਕ ਸਾਈਕਲ ਸਾਥੀ ਸੀ, ਬੰਦਾ ਗੱਲਾਂ ਕਰਨ ਲੱਗ ਜਾਂਦਾ ਆਪਣੇ ਨਾਲ ਹੀ, ਹਨਾ, ਰੱਬ ਨਾਲ ਗੱਲਾਂ ਕਰਨ ਲੱਗ ਜਾਂਦਾ ਜਦੋਂ ਬੰਦਾ ਇਕੱਲਾ ਹੋਵੇ ਨਾ, ਕੋਈ ਡਿਸਟਰਬ ਕਰਨ ਵਾਲਾ ਨਾ ਹੋਵੇ, ਹਨਾ, ਉਦੋਂ ਨੂੰ ਜ਼ਿਆਦਾ ਆਉਂਦਾ, ਹਨਾ।
ਹੂੰ ਹਾਂਜੀ ਹਾਂਜੀ। ਹੂੰ ਉਦੋਂ ਆਨੰਦ ਜ਼ਿਆਦਾ ਆਉਂਦਾ ਹੈ।
ਇਹ ਤੁਹਾਨੂੰ ਫੀਲ ਹੋਇਆ ਇਹ ਵੀ?
ਨਹੀਂ, ਇਹ ਸੱਚਾਈ ਹੈ।
ਹਾਂ
ਕਦੀ ਵੀ ਯਾਤਰਾ ਕਰਨੀ ਨਾ, ਇਕੱਲਿਆਂ ਕਰੋ।
ਹਾਂ
ਇਹ ਇਹ ਸਫ਼ਰ ਦੇ ਵਿੱਚ ਮੈਂ ਦੋਸਤ ਇਸ ਕਰਕੇ ਲੈ ਕੇ ਜਾ ਰਹੀ ਵੀ ਇਹ ਪਹਾੜੀ ਸਫ਼ਰ ਹੈ, ਇਸ ਦੇ ਵਿੱਚ ਜੋ ਘਰ ਵਗੈਰਾ ਹੈ ਉੱਧਰ ਫਿਰ ਬੰਦਾ ਬਹੁਤ ਔਖਾ ਦੇਖਦਾ ਹੈ, ਦਰਖਤ ਤਾਂ ਹੈ ਹੀ ਨਹੀਂ ਉੱਪਰ।
ਹਾਂ। ਨਹੀਂ ਨਹੀਂ, ਉਹ ਸਹੀ ਸਹੀ ਵੀ ਹੈਗਾ, ਥੋੜਾ ਸੇਫ ਵੀ ਰਹਿੰਦਾ ਬੰਦਾ, ਹਨਾ, ਆਪਣਾ ਕੋਈ ਹੋਵੇ ਨਾਲ।
ਹਾਂਜੀ, ਉਹ ਉਹ ਇਸੇ ਕਰਕੇ ਕੁਛ ਨਾ ਕੁਛ ਬੈਕਅਪ ਆਪਣੇ ਕੋਲੇ ਚਾਹੀਦਾ ਹੈ।
ਹਾਂ ਹਾਂ ਹਾਂ
ਹਾਂਜੀ, ਜਿਹੜੀ ਪਹਿਲੀ ਯਾਤਰਾ ਉਹ ਉਹਦਾ ਤਾਂ ਇੱਦਾਂ ਸੀਗਾ ਹੀ ਨਹੀਂ।
ਹਾਂ
ਇਹ ਜੋ ਅੱਗੇ ਦੇ ਸਫ਼ਰ ਹੈ, ਇਹਨਾਂ ਦੀ ਵੀ ਕੋਈ ਪਲਾਨਿੰਗ ਨਹੀਂ ਸੀਗੀ। ਪਲਾਨਿੰਗ ਸੀਗੀ ਵੀ ਘਰ ਤੋਂ ਨਿਕਲੀਏ, ਥੋੜ੍ਹਾ ਯਾਤਰਾ ਕਰਕੇ ਆਈਏ, ਇਹ ਸੀਗਾ, ਕਿਉਂਕਿ ਲੋਕਲ ਆਪਾਂ ਸਾਈਕਲਿੰਗ ਕਰਦੇ ਰਹਿੰਦੇ ਸੀਗੇ, ਪਰ ਇੰਨੀ ਲੰਬੀ ਸਾਈਕਲਿੰਗ ਨਹੀਂ ਕਰੀ ਸੀਗੀ।
ਹਾਂ ਹਾਂ ਹਾਂ। ਚਲ।
ਮੈਂ ਸਿਰਫ ਵੀਹ ਤੋਂ ਬਾਈ ਕਿਲੋਮੀਟਰ ਸਾਈਕਲ ਚਲਾਉਂਦਾ ਸੀਗਾ, ਅਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ, ਪਹਿਲੇ ਦਿਨ ਮੈਂ ਇੱਕ ਸੌ ਤੀਹ ਕਿਲੋਮੀਟਰ ਸਾਈਕਲ ਚਲਾ ਲਿਆ। ਇੱਥੋਂ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਫਿਰ ਮੈਂ ਰੁਕਿਆ ਸੀਗਾ ਗੜ੍ਹਸ਼ੰਕਰ ਦੇ ਵਿੱਚ।
ਅੱਛਾ ਜੀ। ਤੇ ਕਿਸੇ ਹੋਰ ਨੇ ਜਾਣਾ ਹੋਵੇ ਵੀਰ, ਕੀ ਕੀ ਤੁਸੀਂ ਸਲਾਹ ਦਿਓਗੇ ਤੁਸੀਂ, ਜਿਹੜੇ ਮੋਟੇ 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 ਪੁਆਇੰਟ ਨੇ?
ਮੋਟੇ ਪੁਆਇੰਟ ਇਹ ਹੈ ਵੀ ਅਗਰ ਤੁਸੀਂ ਸਾਈਕਲ ਸਫ਼ਰ 'ਤੇ ਨਿਕਲ ਰਹੇ ਹੋ ਤਾਂ ਸਾਈਕਲ ਸਫ਼ਰ ਦੀ ਕੋਈ ਪਲਾਨਿੰਗ ਨਹੀਂ ਹੁੰਦੀ। ਅਗਰ ਸਫ਼ਰ ਕਰ ਰਹੇ ਹੋ ਨਾ, ਇੱਦਾਂ ਨਹੀਂ ਵੀ ਤੁਸੀਂ ਪੰਦਰਾਂ ਦਿਨ ਦੀ ਪਲਾਨਿੰਗ ਕਰ ਲਈ ਔਰ ਤੁਸੀਂ ਪੰਦਰਾਂ ਦਿਨ 'ਚ ਵਾਪਸ ਆ ਜਾਓਗੇ। ਹੁਣ ਮੈਂ ਲੇਹ ਜਾ ਰਿਹਾ, ਮੈਂ ਪਲਾਨਿੰਗ ਲੈ ਕੇ ਚੱਲ ਰਿਹਾ ਪੱਚੀ ਕੁ ਦਿਨ ਦੀ, ਪਰ ਅਗਰ ਉੱਥੇ ਰੋਡ ਬਲੋਕ ਹੋ ਗਏ ਮੈਨੂੰ ਦੋ ਮਹੀਨੇ ਵੀ ਲੱਗ ਸਕਦੇ ਆ।
ਹੂੰ
ਤਾਂ ਅਗਰ ਤੁਸੀਂ ਸਾਈਕਲ ਸਫ਼ਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਟਾਈਮ ਬਾਉਂਡਰ ਲੈ ਕੇ ਨਾ ਚੱਲੋ ਨਾਲ, ਖੁੱਲ੍ਹਾ ਦਿਲ ਰੱਖੋ ਵੀ ਜੋ ਹੁੰਦਾ ਇਹ ਦੇਖੀ ਜਾਊਂਗੇ।
ਹੂੰ ਫਿਰ ਖੁੱਲਾ ਦਿਲ ਰੱਖੋ ਫਿਰ। ਦੇਖੀ ਜਾਊਗੀ।
ਔਰ ਅਗਰ ਰੀਅਲ 'ਚ ਆਨੰਦ ਲੈਣਾ ਹੈ ਤਾਂ ਅਗਰ ਸਾਈਕਲ ਲੈਣਾ ਹੈ ਤਾਂ ਮੇਰੇ ਹਿਸਾਬ ਨਾਲ ਵੀ ਐਮ ਟੀ ਬੀ ਬੈਸਟ ਹੈ।
ਹਾਂ।
ਉਹਦੇ ਵਿੱਚ ਜੋ ਗੇਅਰ ਹੈ ਉਹ ਆਪਣੇ ਚੈੱਕ ਕਰ ਲਿਓ, ਗੇਅਰ ਵਗੈਰਾ ਤੁਹਾਡੇ। ਅਗਰ ਮੇਰੇ ਵਾਲਾ ਜੋ ਸਾਈਕਲ ਹੈ, ਇਸ ਦੇ ਫਰੰਟ 'ਤੇ ਦੋ ਗਰਾਰੀਆਂ ਅਤੇ ਪਿੱਛੇ ਅੱਠ ਗਰਾਰੀਆਂ, ਨੌ ਗਰਾਰੀਆਂ ਪਿੱਛੇ, ਇਹ ਦੋ ਨੌ ਗੇਅਰ ਹੈ।
ਅੱਛਾ ਅੱਛਾ, ਠੀਕ ਹੈ, ਉਹ ਅੱਗੇ ਵੀ ਡਬਲ ਹੈ।
ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ। ਔਰ ਵੀਰ ਦੇ ਜਿਹੜੇ ਗੇਅਰ ਨੇ ਉਹ ਸ਼ਿਮੈਨੋ ਦੇ ਆ, ਤੇ ਸ਼ਿਮੈਨੋ ਹੈ ਹੀ ਨੰਬਰ ਵਨ ਕੰਪਨੀ ਹੈ ਗੇਅਰਾਂ ਦੇ ਵਿੱਚ।
ਹਾਂਜੀ। ਅਤੇ ਇਹ ਬੈਗ ਨੇ ਮੇਰਾ ਬੜਾ ਸਾਥ ਦਿਆ, ਕਿਉਂਕਿ ਇਸ ਦੇ ਉੱਤੇ ਨਾ ਲੋਕ ਹੁੰਦੇ ਨੇ। ਇਹ ਮੈਂ ਡਿਕੈਥਲੋਨ ਤੋਂ ਲਏ ਸੀਗੇ, ਪੰਦਰਾਂ ਲੀਟਰ ਦੇ ਹੁੰਦੇ ਨੇ, ਅਤੇ ਇਹ ਲੋਕ ਹੁੰਦੇ ਨੇ ਇਸ ਦੇ, ਇਹ ਪ੍ਰੋਪਰ ਲੋਕ ਹੋ ਜਾਂਦਾ।
ਅੱਛਾ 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 ਅੱਛਾ, ਇਹ ਸਹੀ ਹੈ।
ਮੀਨਸ ਕਿ ਜਿਹੜੇ ਦੂਸਰੇ ਬੈਗ ਹੁੰਦੇ ਨਾ ਆਪਣੇ ਸਕੂਲ ਬੈਗ, ਉਹ ਆਪਾਂ ਇੱਥੇ ਨਹੀਂ ਲਟਕਾ ਸਕਦੇ, ਉੱਤੇ ਰੱਖਣਾ ਪਏਗਾ।
ਹਾਂ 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 ਹਾਂ
ਉਸ ਦੇ ਵਿੱਚ ਜ਼ਿਆਦਾ ਆਪਾਂ ਸਮਾਨ ਨਹੀਂ ਲੈ ਸਕਦੇ।
ਹਾਂ
ਮੇਰੇ ਕੋਲੇ ਜੋ ਹੁੰਦਾ ਇਹ ਸਮਾਨ ਤਕਰੀਬਨ ਬਾਰਾਂ ਤੋਂ ਤੇਰਾਂ ਕਿੱਲੋ ਹੁੰਦਾ, ਇਸ ਤੋਂ ਜ਼ਿਆਦਾ ਨਹੀਂ। ਇਸ ਵਾਰ ਮੈਨੂੰ ਲੱਗਦਾ ਮੇਰੇ ਕੋਲੇ ਪੰਦਰਾਂ ਕਿੱਲੋ ਹੋਏਗਾ। ਔਰ ਮੈਂ ਇਸ ਵਾਰ ਆਪਣੇ ਨਾਲ ਜੋ ਟਿਊਬਾਂ ਹੈ ਉਹ ਵੀ ਕੈਰੀ ਕਰ ਰਿਹਾ, ਟਾਇਰ ਵੀ ਕੈਰੀ ਕਰ ਰਿਹਾ, ਕਿਉਂਕਿ ਉਸ ਸਾਈਡ ਦੁਕਾਨ ਨਹੀਂ ਹੈ ਕੋਈ।
ਹਾਂ।
ਜੋ ਮੇਨ ਮੈਂ ਸਮਾਨ ਲੈ ਕੇ ਜਾ ਰਿਹਾ ਉਹ ਸਾਈਕਲ ਦਾ ਲੈ ਕੇ ਜਾ ਰਿਹਾ।
ਕੀ ਬਾਤ ਹੈ।
ਕਿਉਂਕਿ ਖਾਣ ਦੇ ਨਾਲ ਇੱਕ ਦਿਨ ਬੰਦਾ ਕੱਢ ਲਏਗਾ, ਪਰ ਅਗਰ ਇਸ ਦਾ ਕੁਝ ਹੋ ਗਿਆ ਫਿਰ ਅੱਗੇ ਸਫ਼ਰ ਨਹੀਂ ਹੋਏਗਾ, ਫਿਰ ਉਹ ਪੈਦਲ ਯਾਤਰਾ ਸ਼ੁਰੂ ਹੋ ਜਾਏਗੀ।
ਹਾਂ ਹਾਂ, ਸਹੀ ਹੈ, ਸਹੀ ਹੈ ਵੀਰੇ, ਬਹੁਤ ਬਹੁਤ ਧੰਨਵਾਦ, ਤੁਸੀਂ ਪ੍ਰੇਰਨਾ ਦੇ ਸਰੋਤ ਹੋ ਜੀ, ਸਾਡੇ ਵੱਲੋਂ ਬਹੁਤ ਬਹੁਤ ਤੁਹਾਨੂੰ ਦੁਆਵਾਂ।
ਹਾਂਜੀ, ਉਹਦੇ ਵੀ ਸਮਾਂ ਫਿਰ ਜ਼ਿਆਦਾ ਲੱਗੇਗਾ। ਧੰਨਵਾਦ।
ਤੇ ਵੀਰ ਹੋਰਾਂ ਦਾ ਵੈਸੇ ਇੱਕ ਆਪਣਾ ਮੇਰੇ ਖਿਆਲ ਨਾਲ YouTube channel ਵੀ ਹੈਗਾ ਤੁਹਾਡਾ ਨਾ?
ਹਾਂਜੀ, ਸਰਦਾਰ ਵਰਲਡ ਦੇ ਨਾਂ ਤੋਂ ਆਪਣਾ ਇੰਸਟਾਗ੍ਰਾਮ, ਫੇਸਬੁੱਕ, YouTube 'ਤੇ ਅਕਾਊਂਟ ਹੈ ਜੀ।
ਹਾਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਫ਼ਰ ਕਰਕੇ ਆਉਂਗੇ, ਦੁਬਾਰਾ ਇੰਟਰਵਿਊ ਕਰਾਂਗੇ ਤੇ ਫਿਰ ਗੁਰਦੁਆਰਾ ਪੱਥਰ ਸਾਹਿਬ ਦੀਆਂ ਗੱਲਾਂ, ਗੁਰੂ ਸਾਹਿਬ ਦੇ ਉਹ ਜਿਹੜੇ ਅਹਿਸਾਸ ਤੁਹਾਨੂੰ ਪ੍ਰਾਪਤ ਹੋਏ, ਉਹਦੇ ਬਾਰੇ ਗੱਲ ਕਰਾਂਗੇ।
ਜ਼ਰੂਰ ਜ਼ਰੂਰ ਜ਼ਰੂਰ। ਹਾਂਜੀ, ਜ਼ਰੂਰ ਜੀ, ਜ਼ਰੂਰ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।